ਨੂੰ ਝੱਲਣੀ ਪੈ ਰਹੀ ਹੈ, ਉਹ ਸਿਰਫ ਉਹੀ ਦੱਸ ਸਕਦਾ ਹੈ ਜਿਹੜਾ ਉਸ ਮੁਸੀਬਤ ਤੇ ਉਹਨਾਂ ਦਿੱਕਤਾਂ ਨੂੰ ਝੇਲ ਰਿਹਾ ਹੈ। ਇਸ ਦੇ ਚਲਦੇ ਨਾਲ ਨਾਲ ਮਨੀਮਹੇਸ਼ ਯਾਤਰਾ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ, ਜਿਸ ਦੇ ਚਲਦੇ ਉੱਥੇ ਪਿਛਲੇ 10 ਦਿਨਾਂ ਤੋਂ ਯਾਤਰੀ ਫਸੇ ਹੋਏ ਨੇ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚਣ ਵਾਲੇ ਇਹਨਾਂ ਯਾਤਰੀਆਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੈਂਡਸਲਾਈਡ ਦੇ ਕਾਰਨ ਰਸਤੇ ਬੰਦ ਹੋ ਚੁੱਕੇ ਨੇ, ਇੱਥੋਂ ਤੱਕ ਕਿ ਸੜਕਾਂ ਪੂਰੀ ਤਰ੍ਹਾਂ ਰੁੜ੍ਹ ਚੁੱਕੀਆਂ ਨੇ ਤੇ ਲੋਕਾਂ ਨੂੰ ਆਉਣ ਜਾਣ, ਖਾਣ ਪੀਣ, ਰਹਿਣ ਦੀ ਬਹੁਤ ਜ਼ਿਆਦਾ ਦਿੱਕਤ ਹੈ, ਜਿਸ ਦੇ ਚਲਦੇ ਉਹਨਾਂ ਦੇ ਪਰਿਵਾਰ ਜਿਹੜੇ ਹੈ ਉਹ ਬਹੁਤ ਜ਼ਿਆਦਾ ਚਿੰਤਿਤ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਇਸ ਵਿੱਚ ਪੂਰੀ ਤਰ੍ਹਾਂ ਅਸਫਲ ਰਿਹਾ ਹੈ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਰਜ ਨਹੀਂ ਹੈ ਕਿ ਉਹਨਾਂ ਯਾਤਰੀਆਂ ਦੀ ਉਹ ਕੋਈ ਸੁਧ ਲੈਣ ਜਾਂ ਉਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਕਰਨ, ਜਿਸ ਦੇ ਚਲਦਿਆਂ ਪਠਾਨਕੋਟ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਆਪਣੀ ਮੰਗ ਨੂੰ ਰੱਖਦਿਆਂ ਹੋਇਆਂ ਕਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਪੂਰੀ ਤਰ੍ਹਾਂ ਇਸ ਵਿੱਚ ਅਸਫਲ ਰਿਹਾ ਹੈ ਤੇ ਸਾਡੀ ਕੇਂਦਰ ਸਰਕਾਰ ਅੱਗੇ ਇਹ ਮੰਗ ਹੈ ਕਿ ਉਹ ਇਸ ਸਾਰੀ ਵਿਪਤਾ ਨੂੰ ਸਮਝਦੇ ਹੋਏ ਇਹ ਸਾਰੇ ਇੰਤਜ਼ਾਮਾਤ ਨੂੰ ਆਪਣੇ ਹੱਥ ਵਿੱਚ ਲੈਣ ਤੇ ਲੋਕਾਂ ਨੂੰ ਰਾਹਤ ਦੇਣ ਤੇ ਫਸੇ ਹੋਏ ਯਾਤਰੀਆਂ ਨੂੰ ਉਹਨਾਂ ਦੇ ਘਰ ਤੱਕ ਸੁਰੱਖਿਅਤ ਪਹੁੰਚਾਉਣ। ਉਹਨਾਂ ਨੇ ਕਿਹਾ ਕਿ ਲੋਕੀ ਜਿਸ ਸ਼ਰਧਾ ਭਾਵਨਾ ਨੂੰ ਲੈ ਕੇ ਇਸ ਯਾਤਰਾ ਤੇ ਗਏ ਸਨ, ਪਰ ਹਿਮਾਚਲ ਪ੍ਰਦੇਸ਼ ਸਰਕਾਰ ਉਹਨਾਂ ਦੀ ਨਾ ਤੇ ਭਾਵਨਾ ਨੂੰ ਸਮਝ ਰਹੀ ਹੈ ਤੇ ਨਾ ਹੀ ਉਹਨਾਂ ਦੀ ਜਾਨ ਦੀ ਕੀਮਤ ਨੂੰ ਸਮਝਣ ਨੂੰ ਉਹ ਤਿਆਰ ਹੈ। ਇਹੀ ਕਾਰਨ ਹੈ ਕਿ ਸਥਾਨੀਯ ਸੰਸਥਾ ਵੱਲੋਂ ਰੱਜ ਕੇ ਹਿਮਾਚਲ ਪ੍ਰਦੇਸ਼ ਗਵਰਨਮੈਂਟ ਦੇ ਖਿਲਾਫ ਤੇ ਉੱਥੇ ਦੇ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਏ ਤੇ ਆਪਣੀ ਮੰਗ ਨੂੰ ਬੁਲੰਦ ਕੀਤਾ।
ਅੰਕਿਤ ਮਹਾਜਨ ਹੈ, ਮੈਂ ਨਗਰ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ। ਅਸੀਂ ਖੁਦ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਸੀਗੇ ਕਲਸੂਈ ਗਾਂਵ ਦੇ ਅੰਦਰ ਫਸੇ ਹੋਏ ਸੀਗੇ, ਲੇਕਿਨ ਉੱਥੇ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਜਿਹੜਾ ਸਾਡੀ ਮਦਦ ਲਈ ਨਹੀਂ ਸੀ ਆਇਆ। ਲੇਕਿਨ ਉੱਥੇ ਦੇ ਲੋਕਲ ਜਿਹੜੇ ਲੋਕ ਸੀਗੇ, ਉਹਨਾਂ ਨੇ ਆਪਣੇ ਆਪਣੇ ਘਰ ਦੇ ਜਿਹੜੇ ਦਰਵਾਜ਼ੇ ਸਾਡੇ ਲਈ ਖੋਲ੍ਹੇ। ਪੂਰੀ 5000 ਪਲੱਸ ਲੋਕ ਸੀਗੇ ਜਿਨ੍ਹਾਂ ਲਈ ਉਹਨਾਂ ਨੇ ਆਪਣੇ ਦਰਵਾਜ਼ੇ ਖੋਲ੍ਹੇ, ਫ੍ਰੀ ਆਫ ਕੋਸਟ ਸਾਨੂੰ ਖਾਣਾ ਦਿੱਤਾ, ਰਹਿਣ ਲਈ ਜਗ੍ਹਾ ਦਿੱਤੀ, ਠੀਕ ਹੈ। ਔਰ ਪ੍ਰਸ਼ਾਸਨ ਦਾ, ਨਾ ਪ੍ਰਸ਼ਾਸਨ ਦਾ, ਨਾ ਪੁਲਿਸ ਦਾ, ਨਾ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਸੀਗਾ ਉੱਥੇ ਸੀਗਾ। ਔਰ ਉਸ ਤੋਂ ਬਾਅਦ ਜਦੋਂ ਆਪਾਂ 2 ਦਿਨਾਂ ਬਾਅਦ ਆਪਾਂ ਨਿਕਲੇ ਆ ਔਰ ਜੇਸੀਬੀ ਆਂਦੀ ਹੈ, ਪ੍ਰਾਈਵੇਟ ਜੇਸੀਬੀ ਜਿਹੜੀ ਹੈ ਉੱਥੇ ਕੰਮ ਕਰ ਰਹੀ ਆ, ਡਿਪਾਰਟਮੈਂਟ ਦੀ ਕੋਈ ਜੇਸੀਬੀ ਸਾਨੂੰ ਦਿਖੀ ਨਹੀਂ ਉੱਥੇ, ਠੀਕ ਹੈ। ਪਰ ਜਦੋਂ ਆਪਾਂ ਨਿਕਲੇ ਆ ਉਸ ਤੋਂ ਕਲਸੂਈ ਗਾਂਵ ਤੋਂ ਬਾਅਦ ਜਿਹੜਾ 4 ਕੁ ਕਿਲੋਮੀਟਰ ਅੱਗੇ ਜਾ ਕੇ ਆਪਾਂ ਫੇਰ ਫਸਦੇ ਆ, ਜਿੱਥੇ 4 ਫੁੱਟ ਦਾ ਗਹਿਰਾ ਜਿਹੜਾ ਗਾਰ ਸੀਗੀ, ਉਸ ਦੇ ਵਿੱਚ ਆਪਾਂ ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਫਸੇ ਰਹੇ ਆ। ਜੇਸੀਬੀ ਲੱਗੀ ਹੈ, ਮੈਂ ਖੁਦ ਜਾ ਕੇ 2 ਕਿਲੋਮੀਟਰ ਪਿੱਛੇ ਜਾ ਕੇ ਇੱਕ ਹੋਰ ਪ੍ਰਾਈਵੇਟ ਜੇਸੀਬੀ ਜਿਹੜੀ ਨੂੰ ਲੈ ਕੇ ਆਪਾਂ ਆਏ ਆ ਉਹਨੂੰ ਰਸਤਾ ਖੋਲ੍ਹਣ ਵਾਸਤੇ, ਲੇਕਿਨ 9:30 ਵਜੇ ਉਹਨਾਂ ਦਾ ਵੀ ਤੇਲ ਜਿਹੜਾ ਇਹ ਖਤਮ ਹੋ ਗਿਆ, ਉਹ ਸਾਰੇ ਜਿਹੜੇ ਉੱਥੋਂ ਜੇਸੀਬੀ ਲੈ ਕੇ ਨਿਕਲ ਗਏ। ਔਰ 9:30 ਵਜੇ ਆਪਾਂ ਕਰੀਬ ਦੇ ਕਰੀਬ 5 ਤੋਂ 7000 ਮੋਟਰਸਾਈਕਲ ਜਿਹੜਾ ਉੱਥੇ ਫਸਿਆ ਹੋਇਆ ਸੀਗਾ। ਫਿਰ ਆਪਾਂ 9:30 ਵਜੇ ਮੇਰੇ ਨਾਲ ਕੁਝ ਲੋਕਲ ਲੋਕ ਸੀਗੇ, ਉਹਨਾਂ ਨੂੰ ਲੈ ਕੇ ਆਪਾਂ ਫਿਰ 2-4 ਕਿਲੋਮੀਟਰ ਘੁੰਮਦੇ ਹੋਏ ਜਿੱਥੇ ਪਰ ਸਾਨੂੰ ਜੇਸੀਬੀ ਲੱਭੀ, ਉਹਨੂੰ ਤਰਲੇ ਮਿੰਨਤਾਂ ਕੀਤੀਆਂ, ਪੈਰੀਂ ਹੱਥ ਲਗਾ ਕੇ ਉਹਨਾਂ ਨੂੰ ਲੈ ਕੇ ਆਏ ਅਸੀਂ। ਫਿਰ ਉਸ ਤੋਂ ਆਪਾਂ ਸਿਰਫ ਇੱਕ ਥੋੜਾ ਜਿਹਾ ਬਾਈਕਾਂ ਵਾਸਤੇ ਰਸਤਾ ਬਣਵਾਇਆ, ਤਾਂ ਕਿ ਜਿਹੜਾ 5-7 ਹਜ਼ਾਰ ਜਿੱਥੇ ਇੱਕ ਪਾਸੇ ਖਾਈ ਸੀਗੀ, ਇੱਕ ਪਾਸੇ ਪਹਾੜ ਸੀਗੀ, ਲੈਂਡਸਲਾਈਡਿੰਗ ਹੋ ਰਹੀ ਹੈ, ਉੱਥੋਂ ਨਿਕਲਣ ਵਾਸਤੇ। ਔਰ ਪ੍ਰਸ਼ਾਸਨ ਦਾ ਕੋਈ ਕਾਰਜਕਰਤਾ ਜਾਂ ਪੁਲਿਸ ਦਾ ਕੋਈ ਵੀ ਨੁਮਾਇੰਦਾ ਜਿਹੜਾ ਉੱਥੇ ਨਹੀਂ ਸੀਗਾ। ਔਰ ਮੈਂ ਹਿਮਾਚਲ ਸਰਕਾਰ ਨੂੰ ਬਹੁਤ ਜ਼ਿਆਦਾ ਲਾਹਨਤਾਂ ਪਾਉਂਦਾ, ਸੁੱਖੂ ਸਰਕਾਰ ਨੂੰ ਲਾਹਨਤਾਂ ਪਾਉਂਦਾ ਕਿ ਉਹ ਰਾਹੁਲ ਗਾਂਧੀ ਜੀ ਦੇ ਨਾਲ ਜਾ ਕੇ ਉੱਥੇ ਬਿਹਾਰ ਇਲੈਕਸ਼ਨ ਵਿੱਚ ਫਸੀ ਪਈ ਹੈ, ਲੇਕਿਨ ਉਹਨੂੰ ਆਪਣੇ ਸਰਕਾਰ ਜਿਹੜੀ ਇੱਥੇ ਜਿੱਥੇ ਦੀ ਸਰਕਾਰ, ਜਿੱਥੇ ਲੋਕਾਂ ਨੇ ਉਹਨੂੰ ਚੁਣਿਆ, ਉੱਥੇ ਵੀ ਸਟੇਟ ਗਵਰਨਮੈਂਟ, ਸਟੇਟ ਨੂੰ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਸਟੇਟ ਨੂੰ ਛੱਡ ਕੇ ਲਵਾਰਿਸ ਔਰ ਆਪੇ ਘੁੰਮ ਰਹੀ ਆ। ਔਰ ਮੈਂ ਆਪਣੇ ਪੰਜਾਬ ਗੌਰਮੈਂਟ ਨੂੰ ਵੀ ਬੇਨਤੀ ਕਰਦਾ ਕਿ ਹਿਮਾਚਲ ਸਰਕਾਰ ਦੇ ਨਾਲ ਕੰਟੈਕਟ ਕਰਨ ਔਰ ਆਪਣੇ ਜਿਹੜੇ ਪਠਾਨਕੋਟ ਪੰਜਾਬ ਦੇ ਜਿੰਨੇ ਵੀ ਆਪਣੇ ਲੋਕ ਨੇ, ਸ਼ਰਧਾਲੂ ਨੇ, ਉੱਥੇ ਫਸੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਪੰਜਾਬ ਲੈ ਕੇ ਆਉਣ, ਨਹੀਂ ਤੇ ਆਪਾਂ ਵੱਡਾ ਬੜਾ ਪ੍ਰਦਰਸ਼ਨ ਕਰਾਂਗੇ ਉੱਥੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਸ਼ਰਮਾ, ਮੈਂ ਜ਼ਿਲ੍ਹਾ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ।
ਤੇ ਤੁਹਾਡਾ ਵੀ ਕੋਈ ਆਪਣਾ ਗਿਆ ਹੋਇਆ ਯਾਤਰਾ ਤੇ?
ਦੇਖੋ, ਸਾਡੇ ਹੁਣੇ ਜਿਸ ਤਰ੍ਹਾਂ ਗੱਲ ਕੀਤੀ, ਨਗਰ ਅਧਿਅਕਸ਼ ਉੱਥੇ ਗਏ ਸੀ, ਕੁਛ ਮੇਰੇ ਰਿਸ਼ਤੇਦਾਰ, ਕੁਝ ਜਾਣਕਾਰ ਉੱਥੇ ਗਏ ਹੋਏ ਆ। ਸਭ ਤੋਂ ਵੱਡੀ ਜਿਹੜੀ ਸਮੱਸਿਆ ਆ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਇੰਨਾ ਕੁ ਮਤਲਬ ਉੱਥੇ ਗੈਰ ਜ਼ਿੰਮੇਵਾਰਾਨਾ ਕਰ ਰਿਹਾ ਨਾ ਹਰਕਤ ਕਿ ਲੋਕ ਬਹੁਤ ਸਾਰੇ ਪਠਾਨਕੋਟ ਦੇ ਸਾਡੇ ਬੱਚੇ ਗਏ ਹੋਏ ਆ, ਉਹਨਾਂ ਦੇ ਮਾਤਾ ਪਿਤਾ ਨੂੰ ਪਤਾ ਹੀ ਨਹੀਂ ਹੈ ਕਿ ਉਹ ਬੱਚੇ ਉੱਥੇ ਠੀਕ ਹੈ ਕਿ ਨਹੀਂ ਠੀਕ ਹੈਗੇ। ਔਰ ਮੈਨੂੰ ਹੁਣੇ ਹੁਣੇ ਪਤਾ ਲੱਗਾ ਕਿ ਸਰਕਾਰ ਨੇ ਕੁਝ ਹੈਲਪਲਾਈਨ ਨੰਬਰ ਜਾਰੀ ਕੀਤੇ ਸੀਗੇ। ਉਸ ਹੈਲਪਲਾਈਨ ਨੰਬਰ ਤੇ ਫੋਨ ਕਰਦੇ ਆ ਤਾਂ ਸਾਡਾ ਬੱਚਾ ਇਸ ਨਾਮ ਦਾ ਕੋਈ ਹੈਗਾ, ਉਹ ਕਹਿੰਦੇ ਇੱਕ ਲਿਸਟ ਜਿਹੜੀ ਕਿ ਗੂਗਲ ਦੇ ਵਿੱਚ ਪਈ ਹੈ, ਕਹਿੰਦੇ ਗੂਗਲ ਤੇ ਸਰਚ ਕਰੋ। ਇਹਦਾ ਮਤਲਬ ਇਹ ਹੈਗਾ ਵੀ ਜੇ ਅਸੀਂ ਗੂਗਲ ਤੇ ਸਰਚ ਕਰਨਾ, ਅਸੀਂ ਆਪ ਹੀ ਆਪਣੇ ਮੋਟਰਸਾਈਕਲ ਲੈ ਕੇ, ਕਾਰਾਂ ਲੈ ਕੇ ਬੱਚਿਆਂ ਨੂੰ ਲੱਭ ਲਾਂਗੇ ਉੱਥੇ ਜਾ ਕੇ। ਜਿਹੜੇ ਉੱਥੇ 10,000 ਸ਼ਰਧਾਲੂ ਫਸਿਆ ਹੋਇਆ, ਉਹਨੂੰ ਕੌਣ ਕੱਢੇਗਾ ਜੇ ਗਵਰਨਮੈਂਟ ਨਹੀਂ ਕੱਢੇਗੀ? ਜਿਸ ਗਵਰਨਮੈਂਟ ਨੂੰ ਅਸੀਂ ਇੰਨਾ ਰੈਵਨਿਊ ਦਿੰਦੇ ਆ, ਸਾਡਾ ਇੱਕ ਧਾਰਮਿਕ ਮੁੱਦਾ ਤੇ ਇੱਕ ਅਲੱਗ ਹੈ ਕਿ ਅਸੀਂ ਬਾਬੇ ਭੋਲੇ ਸ਼ੰਕਰ ਦੇ ਦਰਸ਼ਨਾਂ ਨੂੰ ਗਏ ਆ, ਲੇਕਿਨ ਕਿੰਨਾ ਰੈਵਨਿਊ ਅਸੀਂ ਹਿਮਾਚਲ ਗਵਰਨਮੈਂਟ ਨੂੰ ਦੇ ਦਿੱਤੇ ਆ। ਜੇ ਅਸੀਂ ਬਾਈਕਾਟ ਕਰਦੇ ਹਾਂ ਕਿ ਨਹੀਂ ਜਾਵਾਂਗੇ, ਕਿੱਥੋਂ ਰੈਵਨਿਊ ਆਏਗਾ? ਪਹਾੜਾਂ ਦੇ ਵਿੱਚ ਕਿੱਥੋਂ ਰੈਵਨਿਊ ਆਏਗਾ? ਸਰਕਾਰ ਨੂੰ ਇਹਦੇ ਬਾਰੇ ਅੱਜ ਵੀ ਸੁਚੇਤ ਹੋਣਾ ਚਾਹੀਦਾ, ਅੱਜ ਵੀ ਸੀਰੀਅਸ ਨਹੀਂ ਲੈਣਾ ਚਾਹੀਦਾ। ਜਿਹੜੇ ਸਾਡੇ ਇੱਥੋਂ ਪਠਾਨਕੋਟ ਤੋਂ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜੇ ਬੱਚੇ ਉੱਥੇ ਫਸੇ ਹੋਏ ਆ, ਔਰ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਉੱਥੇ ਪਹਾੜ ਹੈ, ਬਹੁਤ ਛੋਟੇ ਰਸਤੇ ਹੈ, ਦਲਦਲ ਬਣੀ ਹੋਈ ਹੈ, ਸਰਕਾਰ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਇੰਤਜ਼ਾਮ ਨਹੀਂ ਹੈ। ਸਰਕਾਰ ਨੂੰ ਤੁਰੰਤ ਤੌਰ ਤੇ ਐਨਡੀਆਰਐਫ ਦੇ ਹਵਾਲੇ ਕਰਨਾ ਚਾਹੀਦਾ ਜਾਂ ਕਿਸੇ ਹੈਲੀਕਾਪਟਰ ਜਾਂ ਆਰਮੀ ਦੀ ਮਦਦ ਨਾਲ ਜਿਹੜੇ ਫਸੇ ਹੋਏ ਸ਼ਰਧਾਲੂ ਆ, ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ। ਇਹ ਸਾਡੀ ਮੰਗ ਹੈ। ਜੇਕਰ ਸਰਕਾਰ ਇਹ ਤੇ ਕੋਈ ਨਹੀਂ ਕਾਰਵਾਈ ਕਰਦੀ, ਇਹਦਾ ਅੰਦੋਲਨ ਥੋੜ੍ਹਾ ਜਿਹਾ ਹੋਰ ਤੇਜ਼ ਕੀਤਾ ਜਾਏਗਾ। ਔਰ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਭੋਲੇ ਸ਼ੰਕਰ ਦੇ ਉੱਥੇ ਸ਼ਰਧਾਲੂ ਫਸੇ ਹੋਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਲਿਆ ਕੇ ਪਠਾਨਕੋਟ ਦੇ ਵਿੱਚ ਠੀਕ ਠਾਕ ਵਾਪਸ ਲਿਆਉਣ। ਜੈ ਸ਼੍ਰੀ ਰਾਮ।
ਹਾਂਜੀ ਪਾਰਸ ਜੀ, ਅੱਜ ਇੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਨੇ, ਕਾਰਨ ਕੀ?
ਇਹ ਬੜਾ ਵੱਡਾ ਕਾਰਨ ਹੈ। ਮੈਨੂੰ ਲੱਗਦਾ ਪਿਛਲੇ ਕਈ ਸਾਲਾਂ ਤੋਂ ਇਤਿਹਾਸ ਦੇ ਅੰਦਰ ਮਣੀ ਮਹੇਸ਼ ਯਾਤਰਾ ਸਭ ਨੇ ਸੁਣੀ ਹੈ ਔਰ ਬੜੀ ਵੱਡੀ ਤਰਾਸਦੀ ਅੱਜ ਦੇ ਸਮੇਂ ਦੇ ਅੰਦਰ ਉਸ ਮਣੀ ਮਹੇਸ਼ ਖੇਤਰ ਦੇ ਅੰਦਰ ਚੱਲ ਰਹੀ ਹੈ। ਔਰ ਪਠਾਨਕੋਟ ਦੇ, ਪੂਰੇ ਪੰਜਾਬ ਦੇ, ਪੂਰੇ ਹਿੰਦੁਸਤਾਨ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਲੋਕ ਉੱਥੇ ਫਸੇ ਹੋਏ ਨੇ। ਪਿਛਲੇ 7 ਦਿਨਾਂ ਤੋਂ ਲੋਕ ਫਸੇ ਹੋਏ ਨੇ ਔਰ ਉੱਥੇ ਦੀ ਗਵਰਨਮੈਂਟ ਔਰ ਉੱਥੇ ਦੇ ਜਿਹੜਾ ਪ੍ਰਸ਼ਾਸਨ ਹੈ, ਉਹ ਵਿਫਲ ਰਿਹਾ ਜੀ। ਉੱਥੇ ਕਿਸੇ ਪ੍ਰਕਾਰ ਦੀ ਐਨਡੀਆਰਐਫ, ਉੱਥੇ ਕਿਸੇ ਪ੍ਰਕਾਰ ਦੀ ਆਰਮੀ, ਏਅਰ ਫੋਰਸ ਜਾਂ ਕੋਈ ਜੈਟ ਜਿਹੜਾ ਸਰਕਾਰ ਨੂੰ ਲਗਾਉਣਾ ਚਾਹੀਦਾ ਹੈ ਯਾਤਰਾ ਦੇ ਦੌਰਾਨ, ਕਿਉਂਕਿ ਬੜੀ ਭਾਰੀ ਮੁਸ਼ਕਲ ਦੇ ਅੰਦਰ ਉੱਥੇ ਯਾਤਰੂ ਫਸੇ ਹੋਏ ਨੇ ਔਰ ਲੈਂਡਸਲਾਈਡਿੰਗ ਹੋਈ ਹੈ, ਪਾਣੀ ਦੀਆਂ ਬੌਛਾਰਾਂ, ਪਾਣੀ ਦੇ ਬੱਦਲ ਫਟੇ ਨੇ ਉੱਥੇ ਔਰ ਕਈ ਸੁਣਨ ਚ ਵੀ ਆ ਰਿਹਾ ਕੁਝ ਮੌਤਾਂ ਵੀ ਹੋਈਆਂ ਔਰ ਉਹ ਸਾਡੇ ਭਰਾ ਨੇ ਜੀ। ਅੱਜ ਉਹਨਾਂ ਨੂੰ ਬਚਾਉਣ ਲਈ, ਅੱਜ ਉਹਨਾਂ ਦੇ ਦਿਲਾਂ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹੋਣ ਲਈ, ਮੋਢੇ ਨਾਲ ਮੋਢਾ ਲਾਉਣ ਲਈ ਅੱਜ ਪਠਾਨਕੋਟ ਦੇ ਕਾਰਜਕਰਤਾ, ਪਠਾਨਕੋਟ ਦੇ ਵਾਸੀ ਖੜੇ ਆ। ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ। ਇਹ ਪਠਾਨਕੋਟ ਦੇ ਵਾਸੀਆਂ ਲਈ, ਪੰਜਾਬ ਦੇ ਲੋਕਾਂ ਦੇ ਲਈ, ਦੇਸ਼ ਦੇ ਲੋਕਾਂ ਦੇ ਲਈ ਹੈ, ਕਿਉਂਕਿ ਉਹ ਆਪਣੇ ਘਰੋਂ ਭੋਲੇ ਦੇ ਭਗਤ ਬਣ ਕੇ ਚਲੇ ਹੋਏ ਸੀਗੇ ਔਰ ਅੱਜ ਜਿਸ ਤਰਾਸਦੀ ਦੇ ਅੰਦਰ ਫਸੇ ਆ ਔਰ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਉਹ ਲੋਕ, ਸਰਕਾਰ ਉਹਨਾਂ ਦੇ ਨਾਲ ਹੋ ਕੇ ਚਲੇ ਔਰ ਜਿਹੜਾ ਸਿਸਟਮ ਹੈ ਸਰਕਾਰ ਦਾ, ਉਹ ਪੂਰਨ ਰੂਪ 'ਚ ਲੱਗੇ ਔਰ ਉੱਥੋਂ ਦੇ ਜਿਹੜਾ ਛੋਟੇ ਤੋਂ ਛੋਟਾ ਬੱਚਾ ਉਹ ਪਹੁੰਚਣਾ ਚਾਹੀਦਾ ਇੱਥੇ।
ਤੁਹਾਡੇ ਵੱਲੋਂ ਇੱਕ ਲੈਟਰ ਹੱਥ 'ਚ ਫੜਿਆ ਹੋਇਆ, ਇਹ ਕੀ ਹੈ?
ਸਾਡੀ ਇਹ ਮਨੀਮੇਸ਼ ਲੰਗਰ ਵੈਲਫੇਅਰ ਸੁਸਾਇਟੀ, ਗੌਰੀਕੁੰਡ ਗੋੜ ਦੇ ਅੰਦਰ ਇਹ ਲੰਗਰ ਲੱਗਦਾ ਔਰ ਅਸੀਂ ਉਸਦੇ ਮੈਂਬਰ ਵੀ ਹੈਗੇ ਹਾਂ ਔਰ ਅਸੀਂ ਪ੍ਰਸ਼ਾਸਨ ਦੇ ਅੱਗੇ ਔਰ ਡਿਪਾਰਟਮੈਂਟ ਦੇ ਅੰਦਰ, ਸੈਂਟਰ ਗਵਰਨਮੈਂਟ ਦੇ ਅੱਗੇ ਇਹ ਮਾਨਨੀय ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਔਰ ਰਾਜਨਾਥ ਸਿੰਘ ਜੀ ਨੂੰ ਅੱਜ ਮੇਲ ਕੀਤਾ ਹੈਗਾ ਕਿ ਜਲਦ ਤੋਂ ਜਲਦ, ਕਿਉਂਕਿ ਸਟੇਟ ਗਵਰਨਮੈਂਟ, ਸੁੱਖੂ ਸਰਕਾਰ ਉੱਥੇ ਕੁਝ ਨਹੀਂ ਕਰ ਰਹੀ। ਸੁੱਖੂ ਸਰਕਾਰ ਤਮਿਲਨਾਡੂ ਦੇ ਅੰਦਰ ਆਪਣਾ ਮੁਜ਼ਾਹਰਾ ਕਰ ਰਹੀ ਹੈ ਉੱਥੇ ਔਰ ਆਪਣੀ ਰਾਹੁਲ ਗਾਂਧੀ ਨਾਲ ਉੱਥੇ ਫੋਟੋ ਖਿਚਵਾਉਣ ਗਈ ਹੈ। ਲੇਕਿਨ ਇੱਥੇ ਜ਼ਰੂਰਤ ਹੈਗੀ ਸਰਕਾਰ ਦੀ, ਇੱਥੇ ਖੜੇ ਹੋਣ ਦੀ ਜ਼ਰੂਰਤ ਹੈ ਤੇ ਪ੍ਰਸ਼ਾਸਨ ਦੇ ਖੜੇ ਹੋਣ ਦੀ ਜ਼ਰੂਰਤ ਹੈ। ਜਿੱਥੇ ਜ਼ਰੂਰਤ ਹੋਵੇ, ਉੱਥੇ ਇਹ ਚੀਜ਼ਾਂ ਛੱਡ ਕੇ ਆਪਣੇ ਦੇਸ਼ ਦੇ ਲਈ, ਆਪਣੇ ਲੋਕਾਂ ਦੇ ਲਈ ਲੱਗਣਾ ਚਾਹੀਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਟੇਟ ਗਵਰਨਮੈਂਟ ਨਾ ਹੋ ਕੇ ਸੈਂਟਰ ਗਵਰਨਮੈਂਟ ਇੱਥੇ ਹਸਤକ୍ଷੇਪ ਕਰੇ ਔਰ ਆਪਣੇ ਪੂਰਨ ਤਰ੍ਹਾਂ ਦੇ ਪ੍ਰਸ਼ਾਸਨ ਨਾਲ ਉੱਥੇ ਜਾਵੇ ਔਰ ਬੱਚਾ ਬੱਚਾ ਉੱਥੋਂ ਦੀ ਵਾਪਸ ਨਿਕਲ ਕੇ ਆਵੇ। ਇਹ ਮੇਰੇ ਭੋਲੇ ਬਾਬਾ ਜੀ ਦੇ ਚਰਨਾਂ 'ਚ ਵੀ ਅਰਦਾਸ ਹੈ। ਉੱਥੇ ਦੇ ਜਿਹੜੇ ਲੋਕ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੇ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਲੇਕਿਨ ਸਰਕਾਰ ਕੁਝ ਨਹੀਂ ਕਰ ਰਹੀ, ਲੇਕਿਨ ਉਹਦੇ ਖਿਲਾਫ ਅਸੀਂ ਪ੍ਰੋਟੈਸਟ ਜ਼ਰੂਰ ਕਰਾਂਗੇ। ਅਗਰ ਸਾਡੇ ਬੰਦੇ 2-3 ਦਿਨਾਂ ਦੇ ਅੰਦਰ ਨਹੀਂ ਵਾਪਸ ਆਏ ਤੇ ਅਸੀਂ ਜਿਹੜਾ ਚੱਕੀ ਜਿਹੜਾ ਏਰੀਆ ਹੈਗਾ, ਉਹ ਵੀ ਜਾਮ ਕਰਕੇ ਪ੍ਰਸ਼ਾਸਨ ਦੇ ਖਿਲਾਫ ਰੋਸ ਮੁਜ਼ਾਹਰਾ ਕਰਾਂਗੇ।
ਪਿਛਲੇ 10 ਦਿਨਾਂ ਤੋਂ ਜਿਹੜੀ ਮੁਸ਼ਕਲ ਬਾੜ੍ਹ ਦੇ ਨਾਲ ਤੇ ਬਾਰਿਸ਼ ਦੇ ਨਾਲ ਲੋਕਾਂ ਨੂੰ ਝੱਲਣੀ ਪੈ ਰਹੀ ਹੈ, ਉਹ ਸਿਰਫ ਉਹੀ ਦੱਸ ਸਕਦਾ ਹੈ ਜਿਹੜਾ ਉਸ ਮੁਸੀਬਤ ਤੇ ਉਹਨਾਂ ਦਿੱਕਤਾਂ ਨੂੰ ਝੇਲ ਰਿਹਾ ਹੈ। ਇਸ ਦੇ ਚਲਦੇ ਨਾਲ ਨਾਲ ਮਨੀਮਹੇਸ਼ ਯਾਤਰਾ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ, ਜਿਸ ਦੇ ਚਲਦੇ ਉੱਥੇ ਪਿਛਲੇ 10 ਦਿਨਾਂ ਤੋਂ ਯਾਤਰੀ ਫਸੇ ਹੋਏ ਨੇ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚਣ ਵਾਲੇ ਇਹਨਾਂ ਯਾਤਰੀਆਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੈਂਡਸਲਾਈਡ ਦੇ ਕਾਰਨ ਰਸਤੇ ਬੰਦ ਹੋ ਚੁੱਕੇ ਨੇ, ਇੱਥੋਂ ਤੱਕ ਕਿ ਸੜਕਾਂ ਪੂਰੀ ਤਰ੍ਹਾਂ ਰੁੜ੍ਹ ਚੁੱਕੀਆਂ ਨੇ ਤੇ ਲੋਕਾਂ ਨੂੰ ਆਉਣ ਜਾਣ, ਖਾਣ ਪੀਣ, ਰਹਿਣ ਦੀ ਬਹੁਤ ਜ਼ਿਆਦਾ ਦਿੱਕਤ ਹੈ, ਜਿਸ ਦੇ ਚਲਦੇ ਉਹਨਾਂ ਦੇ ਪਰਿਵਾਰ ਜਿਹੜੇ ਹੈ ਉਹ ਬਹੁਤ ਜ਼ਿਆਦਾ ਚਿੰਤਿਤ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਇਸ ਵਿੱਚ ਪੂਰੀ ਤਰ੍ਹਾਂ ਅਸਫਲ ਰਿਹਾ ਹੈ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਰਜ ਨਹੀਂ ਹੈ ਕਿ ਉਹਨਾਂ ਯਾਤਰੀਆਂ ਦੀ ਉਹ ਕੋਈ ਸੁਧ ਲੈਣ ਜਾਂ ਉਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਕਰਨ, ਜਿਸ ਦੇ ਚਲਦਿਆਂ ਪਠਾਨਕੋਟ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਆਪਣੀ ਮੰਗ ਨੂੰ ਰੱਖਦਿਆਂ ਹੋਇਆਂ ਕਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਪੂਰੀ ਤਰ੍ਹਾਂ ਇਸ ਵਿੱਚ ਅਸਫਲ ਰਿਹਾ ਹੈ ਤੇ ਸਾਡੀ ਕੇਂਦਰ ਸਰਕਾਰ ਅੱਗੇ ਇਹ ਮੰਗ ਹੈ ਕਿ ਉਹ ਇਸ ਸਾਰੀ ਵਿਪਤਾ ਨੂੰ ਸਮਝਦੇ ਹੋਏ ਇਹ ਸਾਰੇ ਇੰਤਜ਼ਾਮਾਤ ਨੂੰ ਆਪਣੇ ਹੱਥ ਵਿੱਚ ਲੈਣ ਤੇ ਲੋਕਾਂ ਨੂੰ ਰਾਹਤ ਦੇਣ ਤੇ ਫਸੇ ਹੋਏ ਯਾਤਰੀਆਂ ਨੂੰ ਉਹਨਾਂ ਦੇ ਘਰ ਤੱਕ ਸੁਰੱਖਿਅਤ ਪਹੁੰਚਾਉਣ। ਉਹਨਾਂ ਨੇ ਕਿਹਾ ਕਿ ਲੋਕੀ ਜਿਸ ਸ਼ਰਧਾ ਭਾਵਨਾ ਨੂੰ ਲੈ ਕੇ ਇਸ ਯਾਤਰਾ ਤੇ ਗਏ ਸਨ, ਪਰ ਹਿਮਾਚਲ ਪ੍ਰਦੇਸ਼ ਸਰਕਾਰ ਉਹਨਾਂ ਦੀ ਨਾ ਤੇ ਭਾਵਨਾ ਨੂੰ ਸਮਝ ਰਹੀ ਹੈ ਤੇ ਨਾ ਹੀ ਉਹਨਾਂ ਦੀ ਜਾਨ ਦੀ ਕੀਮਤ ਨੂੰ ਸਮਝਣ ਨੂੰ ਉਹ ਤਿਆਰ ਹੈ। ਇਹੀ ਕਾਰਨ ਹੈ ਕਿ ਸਥਾਨੀय ਸੰਸਥਾ ਵੱਲੋਂ ਰੱਜ ਕੇ ਹਿਮਾਚਲ ਪ੍ਰਦੇਸ਼ ਗਵਰਨਮੈਂਟ ਦੇ ਖਿਲਾਫ ਤੇ ਉੱਥੇ ਦੇ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਏ ਤੇ ਆਪਣੀ ਮੰਗ ਨੂੰ ਬੁਲੰਦ ਕੀਤਾ।
ਅੰਕਿਤ ਮਹਾਜਨ ਹੈ, ਮੈਂ ਨਗਰ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ। ਅਸੀਂ ਖੁਦ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਸੀਗੇ ਕਲਸੂਈ ਗਾਂਵ ਦੇ ਅੰਦਰ ਫਸੇ ਹੋਏ ਸੀਗੇ, ਲੇਕਿਨ ਉੱਥੇ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਜਿਹੜਾ ਸਾਡੀ ਮਦਦ ਲਈ ਨਹੀਂ ਸੀ ਆਇਆ। ਲੇਕਿਨ ਉੱਥੇ ਦੇ ਲੋਕਲ ਜਿਹੜੇ ਲੋਕ ਸੀਗੇ, ਉਹਨਾਂ ਨੇ ਆਪਣੇ ਆਪਣੇ ਘਰ ਦੇ ਜਿਹੜੇ ਦਰਵਾਜ਼ੇ ਸਾਡੇ ਲਈ ਖੋਲੇ। ਪੂਰੀ 5000 ਪਲੱਸ ਲੋਕ ਸੀਗੇ ਜਿਨ੍ਹਾਂ ਲਈ ਉਹਨਾਂ ਨੇ ਆਪਣੇ ਦਰਵਾਜ਼ੇ ਖੋਲੇ, ਫ੍ਰੀ ਆਫ ਕੋਸਟ ਸਾਨੂੰ ਖਾਣਾ ਦਿੱਤਾ, ਰਹਿਣ ਲਈ ਜਗ੍ਹਾ ਦਿੱਤੀ, ਠੀਕ ਹੈ। ਔਰ ਪ੍ਰਸ਼ਾਸਨ ਦਾ, ਨਾ ਪ੍ਰਸ਼ਾਸਨ ਦਾ, ਨਾ ਪੁਲਿਸ ਦਾ, ਨਾ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਸੀਗਾ ਉੱਥੇ ਸੀਗਾ। ਔਰ ਉਸ ਤੋਂ ਬਾਅਦ ਜਦੋਂ ਆਪਾਂ 2 ਦਿਨਾਂ ਬਾਅਦ ਆਪਾਂ ਨਿਕਲੇ ਆ ਔਰ ਜੇਸੀਬੀ ਆਂਦੀ ਹੈ, ਪ੍ਰਾਈਵੇਟ ਜੇਸੀਬੀ ਜਿਹੜੀ ਹੈ ਉੱਥੇ ਕੰਮ ਕਰ ਰਹੀ ਆ, ਡਿਪਾਰਟਮੈਂਟ ਦੀ ਕੋਈ ਜੇਸੀਬੀ ਸਾਨੂੰ ਦਿਖੀ ਨਹੀਂ ਉੱਥੇ, ਠੀਕ ਹੈ। ਪਰ ਜਦੋਂ ਆਪਾਂ ਨਿਕਲੇ ਆ ਉਸ ਤੋਂ ਕਲਸੂਈ ਗਾਂਵ ਤੋਂ ਬਾਅਦ ਜਿਹੜਾ 4 ਕਿਲੋਮੀਟਰ ਅੱਗੇ ਜਾ ਕੇ ਆਪਾਂ ਫੇਰ ਫਸਦੇ ਆ, ਜਿੱਥੇ 4 ਫੁੱਟ ਦਾ ਗਹਿਰਾ ਜਿਹੜਾ ਗਾਰ ਸੀਗੀ, ਉਸ ਦੇ ਵਿੱਚ ਆਪਾਂ ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਫਸੇ ਰਹੇ ਆ। ਜੇਸੀਬੀ ਲੱਗੀ ਹੈ, ਮੈਂ ਖੁਦ ਜਾ ਕੇ 2 ਕਿਲੋਮੀਟਰ ਪਿੱਛੇ ਜਾ ਕੇ ਇੱਕ ਹੋਰ ਪ੍ਰਾਈਵੇਟ ਜੇਸੀਬੀ ਜਿਹੜੀ ਨੂੰ ਲੈ ਕੇ ਆਪਾਂ ਆਏ ਆ ਉਹਨੂੰ ਰਸਤਾ ਖੋਲ੍ਹਣ ਵਾਸਤੇ, ਲੇਕਿਨ 9:30 ਵਜੇ ਉਹਨਾਂ ਦਾ ਵੀ ਤੇਲ ਜਿਹੜਾ ਇਹ ਖਤਮ ਹੋ ਗਿਆ, ਉਹ ਸਾਰੇ ਜਿਹੜੇ ਉੱਥੋਂ ਜੇਸੀਬੀ ਲੈ ਕੇ ਨਿਕਲ ਗਏ। ਔਰ 9:30 ਵਜੇ ਆਪਾਂ ਕਰੀਬ ਦੇ ਕਰੀਬ 5 ਤੋਂ 7000 ਮੋਟਰਸਾਈਕਲ ਜਿਹੜਾ ਉੱਥੇ ਫਸਿਆ ਹੋਇਆ ਸੀਗਾ। ਫਿਰ ਆਪਾਂ 9:30 ਵਜੇ ਮੇਰੇ ਨਾਲ ਕੁਝ ਲੋਕਲ ਲੋਕ ਸੀਗੇ, ਉਹਨਾਂ ਨੂੰ ਲੈ ਕੇ ਆਪਾਂ ਫਿਰ 2-4 ਕਿਲੋਮੀਟਰ ਘੁੰਮਦੇ ਹੋਏ ਜਿੱਥੇ ਪਰ ਸਾਨੂੰ ਜੇਸੀਬੀ ਲੱਭੀ, ਉਹਨੂੰ ਤਰਲੇ ਮਿੰਨਤਾਂ ਕੀਤੀਆਂ, ਪੈਰੀ ਹੱਥ ਲਗਾ ਕੇ ਉਹਨਾਂ ਨੂੰ ਲੈ ਕੇ ਆਏ ਅਸੀਂ। ਫਿਰ ਉਸ ਤੋਂ ਆਪਾਂ ਸਿਰਫ ਥੋੜਾ ਜਿਹਾ ਬਾਈਕਾਂ ਵਾਸਤੇ ਰਸਤਾ ਬਣਵਾਇਆ ਤਾਂ ਕਿ ਜਿਹੜਾ 5-7 ਹਜ਼ਾਰ, ਜਿੱਥੇ ਇੱਕ ਪਾਸੇ ਖਾਈ ਸੀਗੀ, ਇੱਕ ਪਾਸੇ ਪਹਾੜ ਸੀਗੀ, ਲੈਂਡਸਲਾਈਡਿੰਗ ਹੋ ਰਹੀ ਹੈ, ਉੱਥੇ ਨਿਕਲਣ ਵਾਸਤੇ। ਔਰ ਪ੍ਰਸ਼ਾਸਨ ਦਾ ਕੋਈ ਕਾਰਜਕਰਤਾ ਜਾਂ ਪੁਲਿਸ ਦਾ ਕੋਈ ਵੀ ਨੁਮਾਇੰਦਾ ਜਿਹੜਾ ਉੱਥੇ ਨਹੀਂ ਸੀਗਾ। ਔਰ ਮੈਂ ਹਿਮਾਚਲ ਸਰਕਾਰ ਨੂੰ ਬਹੁਤ ਜ਼ਿਆਦਾ ਲਾਹਨਤਾਂ ਪਾਉਂਦਾ, ਸੁੱਖੂ ਸਰਕਾਰ ਨੂੰ ਲਾਹਨਤਾਂ ਪਾਉਂਦਾ ਕਿ ਉਹ ਰਾਹੁਲ ਗਾਂਧੀ ਜੀ ਦੇ ਨਾਲ ਜਾ ਕੇ ਉੱਥੇ ਬਿਹਾਰ ਇਲੈਕਸ਼ਨ ਵਿੱਚ ਫਸੀ ਪਈ ਹੈ, ਲੇਕਿਨ ਉਹਨੂੰ ਆਪਣੇ ਸਰਕਾਰ ਜਿਹੜੀ ਇੱਥੇ ਜਿੱਥੇ ਦੀ ਸਰਕਾਰ, ਇੱਥੇ ਲੋਕਾਂ ਨੇ ਉਹਨੂੰ ਚੁਣਿਆ, ਉੱਥੇ ਵੀ ਸਟੇਟ ਗਵਰਨਮੈਂਟ, ਸਟੇਟ ਨੂੰ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਟੇਟ ਨੂੰ ਛੱਡ ਕੇ ਲਵਾਰਿਸ ਔਰ ਆਪੇ ਘੁੰਮ ਰਹੀ ਆ। ਔਰ ਮੈਂ ਆਪਣੇ ਪੰਜਾਬ ਗਵਰਨਮੈਂਟ ਨੂੰ ਵੀ ਬੇਨਤੀ ਕਰਦਾ ਕਿ ਉਹ ਹਿਮਾਚਲ ਸਰਕਾਰ ਦੇ ਨਾਲ ਕੰਟੈਕਟ ਕਰਨ ਔਰ ਆਪਣੇ ਜਿਹੜੇ ਪਠਾਨਕੋਟ ਪੰਜਾਬ ਦੇ ਜਿੰਨੇ ਵੀ ਆਪਣੇ ਲੋਕ ਨੇ, ਸ਼ਰਧਾਲੂ ਨੇ ਉੱਥੇ ਫਸੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਪੰਜਾਬ ਲੈ ਕੇ ਆਉਣ, ਨਹੀਂ ਤੇ ਆਪਾਂ ਵੱਡਾ ਬੜਾ ਪ੍ਰਦਰਸ਼ਨ ਕਰਾਂਗੇ ਉੱਥੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਸ਼ਰਮਾ, ਮੈਂ ਜ਼ਿਲ੍ਹਾ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ।
ਤੇ ਤੁਹਾਡਾ ਵੀ ਕੋਈ ਆਪਣਾ ਗਿਆ ਹੋਇਆ ਯਾਤਰਾ ਤੇ?
ਦੇਖੋ, ਸਾਡੇ ਹੁਣੇ ਜਿਸ ਤਰ੍ਹਾਂ ਗੱਲ ਕੀਤੀ, ਨਗਰ ਅਧਿਅਕਸ਼ ਉੱਥੇ ਗਏ ਸੀ, ਕੁਛ ਮੇਰੇ ਰਿਸ਼ਤੇਦਾਰ, ਕੁਝ ਜਾਣਕਾਰ ਉੱਥੇ ਗਏ ਹੋਏ ਆ। ਸਭ ਤੋਂ ਵੱਡੀ ਜਿਹੜੀ ਸਮੱਸਿਆ ਆ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਇੰਨਾ ਕੁ ਮਤਲਬ ਉੱਥੇ ਗੈਰ ਜ਼ਿੰਮੇਵਾਰਾਨਾ ਕਰ ਰਿਹਾ ਨਾ ਹਰਕਤ ਕਿ ਲੋਕ ਬਹੁਤ ਸਾਰੇ ਪਠਾਨਕੋਟ ਦੇ ਸਾਡੇ ਬੱਚੇ ਗਏ ਹੋਏ ਆ, ਉਹਨਾਂ ਦੇ ਮਾਤਾ ਪਿਤਾ ਨੂੰ ਪਤਾ ਹੀ ਨਹੀਂ ਹੈ ਕਿ ਉਹ ਬੱਚੇ ਉੱਥੇ ਠੀਕ ਹੈ ਕਿ ਨਹੀਂ ਠੀਕ ਹੈਗੇ। ਔਰ ਮੈਨੂੰ ਹੁਣੇ ਹੁਣੇ ਪਤਾ ਲੱਗਾ ਕਿ ਸਰਕਾਰ ਨੇ ਕੁਝ ਹੈਲਪਲਾਈਨ ਨੰਬਰ ਜਾਰੀ ਕੀਤੇ ਸੀਗੇ। ਉਸ ਹੈਲਪਲਾਈਨ ਨੰਬਰ ਤੇ ਫੋਨ ਕਰਦੇ ਆ ਤਾਂ ਸਾਡਾ ਬੱਚਾ ਇਸ ਨਾਮ ਦਾ ਕੋਈ ਹੈਗਾ, ਉਹ ਕਹਿੰਦੇ ਇੱਕ ਲਿਸਟ ਜਿਹੜੀ ਕਿ ਗੂਗਲ ਦੇ ਵਿੱਚ ਪਈ ਹੈ, ਕਹਿੰਦੇ ਗੂਗਲ ਤੇ ਸਰਚ ਕਰੋ। ਇਹਦਾ ਮਤਲਬ ਹੈਗਾ ਵੀ ਜੇ ਅਸੀਂ ਗੂਗਲ ਤੇ ਸਰਚ ਕਰਨਾ, ਅਸੀਂ ਆਪ ਹੀ ਆਪਣੇ ਮੋਟਰਸਾਈਕਲ ਲੈ ਕੇ, ਕਾਰਾਂ ਲੈ ਕੇ ਬੱਚਿਆਂ ਨੂੰ ਲੱਭ ਲਾਂਗੇ ਉੱਥੇ ਜਾ ਕੇ। ਜਿਹੜੇ ਉੱਥੇ 10,000 ਸ਼ਰਧਾਲੂ ਫਸਿਆ ਹੋਇਆ, ਉਹਨੂੰ ਕੌਣ ਕੱਢੇਗਾ ਜੇ ਗਵਰਨਮੈਂਟ ਨਹੀਂ ਕੱਢੇਗੀ? ਜਿਸ ਗਵਰਨਮੈਂਟ ਨੂੰ ਅਸੀਂ ਇੰਨਾ ਰੈਵਨਿਊ ਦਿੰਦੇ ਆ, ਸਾਡਾ ਇੱਕ ਧਾਰਮਿਕ ਮੁੱਦਾ ਤੇ ਇੱਕ ਅਲੱਗ ਹੈ ਕਿ ਅਸੀਂ ਬਾਬੇ ਭੋਲੇ ਸ਼ੰਕਰ ਦੇ ਦਰਸ਼ਨਾਂ ਨੂੰ ਗਏ ਆ, ਲੇਕਿਨ ਕਿੰਨਾ ਰੈਵਨਿਊ ਅਸੀਂ ਹਿਮਾਚਲ ਗਵਰਨਮੈਂਟ ਨੂੰ ਦੇ ਦਿੱਤੇ ਆ। ਜੇ ਅਸੀਂ ਬਾਈਕਾਟ ਕਰਦੇ ਹਾਂ ਕਿ ਨਹੀਂ ਜਾਵਾਂਗੇ, ਕਿੱਥੋਂ ਰੈਵਨਿਊ ਆਏਗਾ?
ਪਹਾੜਾਂ ਦੇ ਵਿੱਚ ਕਿੱਥੋਂ ਰੈਵਨਿਊ ਆਏਗਾ? ਸਰਕਾਰ ਨੂੰ ਇਹਦੇ ਬਾਰੇ ਅੱਜ ਵੀ ਸੁਚੇਤ ਹੋਣਾ ਚਾਹੀਦਾ, ਅੱਜ ਵੀ ਸੀਰੀਅਸਲੀ ਲੈਣਾ ਚਾਹੀਦਾ। ਜਿਹੜੇ ਸਾਡੇ ਇੱਥੋਂ ਪਠਾਨਕੋਟ ਤੋਂ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜੇ ਬੱਚੇ ਉੱਥੇ ਫਸੇ ਹੋਏ ਆ, ਔਰ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਉੱਥੇ ਪਹਾੜ ਹੈ, ਬਹੁਤ ਛੋਟੇ ਰਸਤੇ ਹੈ, ਦਲਦਲ ਬਣੀ ਹੋਈ ਹੈ, ਸਰਕਾਰ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਇੰਤਜ਼ਾਮ ਨਹੀਂ ਹੈ। ਸਰਕਾਰ ਨੂੰ ਤੁਰੰਤ ਤੌਰ ਤੇ ਐਨਡੀਆਰਐਫ ਦੇ ਹਵਾਲੇ ਕਰਨਾ ਚਾਹੀਦਾ ਜਾਂ ਕਿਸੇ ਹੈਲੀਕਾਪਟਰ ਜਾਂ ਆਰਮੀ ਦੀ ਮਦਦ ਨਾਲ ਜਿਹੜੇ ਫਸੇ ਹੋਏ ਸ਼ਰਧਾਲੂ ਆ, ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ। ਇਹ ਸਾਡੀ ਮੰਗ ਹੈ। ਜੇਕਰ ਸਰਕਾਰ ਇਹ ਤੇ ਕੋਈ ਨਹੀਂ ਕਾਰਵਾਈ ਕਰਦੀ, ਇਹਦਾ ਅੰਦੋਲਨ ਥੋੜ੍ਹਾ ਜਿਹਾ ਹੋਰ ਤੇਜ਼ ਕੀਤਾ ਜਾਏਗਾ। ਔਰ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਭੋਲੇ ਸ਼ੰਕਰ ਦੇ ਉੱਥੇ ਸ਼ਰਧਾਲੂ ਫਸੇ ਹੋਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਲਿਆ ਕੇ ਪਠਾਨਕੋਟ ਦੇ ਵਿੱਚ ਠੀਕ ਠਾਕ ਵਾਪਸ ਲਿਆਉਣ। ਜੈ ਸ਼੍ਰੀ ਰਾਮ।
ਹਾਂਜੀ ਪਾਰਸ ਜੀ, ਅੱਜ ਇੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਨੇ, ਕਾਰਨ ਕੀ?
ਇਹ ਬੜਾ ਵੱਡਾ ਕਾਰਨ ਹੈ। ਮੈਨੂੰ ਲੱਗਦਾ ਪਿਛਲੇ ਕਈ ਸਾਲਾਂ ਤੋਂ ਇਤਿਹਾਸ ਦੇ ਅੰਦਰ ਮਨੀਮਹੇਸ਼ ਯਾਤਰਾ ਸਭ ਨੇ ਸੁਣੀ ਹੈ ਔਰ ਬੜੀ ਵੱਡੀ ਤਰਾਸਦੀ ਅੱਜ ਦੇ ਸਮੇਂ ਦੇ ਅੰਦਰ ਉਸ ਮਨੀਮਹੇਸ਼ ਖੇਤਰ ਦੇ ਅੰਦਰ ਚੱਲ ਰਹੀ ਹੈ। ਔਰ ਪਠਾਨਕੋਟ ਦੇ, ਪੂਰੇ ਪੰਜਾਬ ਦੇ, ਪੂਰੇ ਹਿੰਦੁਸਤਾਨ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਲੋਕ ਉੱਥੇ ਫਸੇ ਹੋਏ ਨੇ। ਪਿਛਲੇ 7 ਦਿਨਾਂ ਤੋਂ ਲੋਕ ਫਸੇ ਹੋਏ ਨੇ ਔਰ ਉੱਥੇ ਦੀ ਗਵਰਨਮੈਂਟ ਔਰ ਉੱਥੇ ਦੇ ਜਿਹੜਾ ਪ੍ਰਸ਼ਾਸਨ ਹੈ, ਉਹ ਵਿਫਲ ਰਿਹਾ ਜੀ। ਉੱਥੇ ਕਿਸੇ ਪ੍ਰਕਾਰ ਦੀ ਐਨਡੀਆਰਐਫ, ਉੱਥੇ ਕਿਸੇ ਪ੍ਰਕਾਰ ਦੀ ਆਰਮੀ, ਏਅਰ ਫੋਰਸ ਜਾਂ ਕੋਈ ਜੈਟ ਜਿਹੜਾ ਸਰਕਾਰ ਨੂੰ ਲਗਾਉਣਾ ਚਾਹੀਦਾ ਸੀ ਯਾਤਰਾ ਦੇ ਦੌਰਾਨ, ਕਿਉਂਕਿ ਬੜੀ ਭਾਰੀ ਮੁਸ਼ਕਲ ਦੇ ਅੰਦਰ ਉੱਥੇ ਯਾਤਰੂ ਫਸੇ ਹੋਏ ਨੇ ਔਰ ਲੈਂਡਸਲਾਈਡਿੰਗ ਹੋਈ ਹੈ, ਪਾਣੀ ਦੀਆਂ ਬੌਛਾਰਾਂ, ਪਾਣੀ ਦੇ ਬੱਦਲ ਫਟੇ ਨੇ ਉੱਥੇ ਔਰ ਕਈ ਸੁਣਨ ਚ ਵੀ ਆ ਰਿਹਾ ਕੁਝ ਮੌਤਾਂ ਵੀ ਹੋਈਆਂ ਔਰ ਉਹ ਸਾਡੇ ਭਰਾ ਨੇ ਜੀ। ਅੱਜ ਉਹਨਾਂ ਨੂੰ ਬਚਾਉਣ ਲਈ, ਅੱਜ ਉਹਨਾਂ ਦੇ ਦਿਲਾਂ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹੋਣ ਲਈ, ਮੋਢੇ ਨਾਲ ਮੋਢਾ ਲਾਉਣ ਲਈ ਅੱਜ ਪਠਾਨਕੋਟ ਦੇ ਕਾਰਜਕਰਤਾ, ਪਠਾਨਕੋਟ ਦੇ ਵਾਸੀ ਖੜੇ ਆ। ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ। ਇਹ ਪਠਾਨਕੋਟ ਦੇ ਵਾਸੀਆਂ ਲਈ, ਪੰਜਾਬ ਦੇ ਲੋਕਾਂ ਦੇ ਲਈ, ਦੇਸ਼ ਦੇ ਲੋਕਾਂ ਦੇ ਲਈ ਹੈ, ਕਿਉਂਕਿ ਉਹ ਆਪਣੇ ਘਰੋਂ ਭੋਲੇ ਦੇ ਭਗਤ ਬਣ ਕੇ ਚਲੇ ਹੋਏ ਸੀਗੇ ਔਰ ਅੱਜ ਜਿਸ ਤਰਾਸਦੀ ਦੇ ਅੰਦਰ ਫਸੇ ਆ ਔਰ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਉਹ ਲੋਕ, ਸਰਕਾਰ ਉਹਨਾਂ ਦੇ ਨਾਲ ਹੋ ਕੇ ਚੱਲੇ ਔਰ ਜਿਹੜਾ ਸਿਸਟਮ ਹੈ ਸਰਕਾਰ ਦਾ, ਉਹ ਪੂਰਨ ਰੂਪ ਚ ਲੱਗੇ ਔਰ ਉੱਥੋਂ ਦੇ ਜਿਹੜਾ ਛੋਟੇ ਤੋਂ ਛੋਟਾ ਬੱਚਾ ਉਹ ਪਹੁੰਚਣਾ ਚਾਹੀਦਾ ਇੱਥੇ।
ਤੁਹਾਡੇ ਵੱਲੋਂ ਇੱਕ ਲੈਟਰ ਹੱਥ 'ਚ ਫੜਿਆ ਹੋਇਆ, ਇਹ ਕੀ ਹੈ?
ਸਾਡੀ ਇਹ ਮਨੀਮਹੇਸ਼ ਲੰਗਰ ਵੈਲਫੇਅਰ ਸੁਸਾਇਟੀ, ਗੌਰੀਕੁੰਡ ਗੋੜ ਦੇ ਅੰਦਰ ਇਹ ਲੰਗਰ ਲੱਗਦਾ ਔਰ ਅਸੀਂ ਉਸਦੇ ਮੈਂਬਰ ਵੀ ਹੈਗੇ ਹਾਂ ਔਰ ਅਸੀਂ ਪ੍ਰਸ਼ਾਸਨ ਦੇ ਅੱਗੇ ਔਰ ਡਿਪਾਰਟਮੈਂਟ ਦੇ ਅੰਦਰ, ਸੈਂਟਰ ਗਵਰਨਮੈਂਟ ਦੇ ਅੱਗੇ, ਇਹ ਮਾਨਨੀय ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਔਰ ਰਾਜਨਾਥ ਸਿੰਘ ਜੀ ਨੂੰ ਅੱਜ ਮੇਲ ਕੀਤਾ ਹੈਗਾ ਕਿ ਜਲਦ ਤੋਂ ਜਲਦ, ਕਿਉਂਕਿ ਸਟੇਟ ਗਵਰਨਮੈਂਟ, ਸੁੱਖੂ ਸਰਕਾਰ ਉੱਥੇ ਕੁਝ ਨਹੀਂ ਕਰ ਰਹੀ। ਸੁੱਖੂ ਸਰਕਾਰ ਤਮਿਲਨਾਡੂ ਦੇ ਅੰਦਰ ਆਪਣਾ ਮੁਜ਼ਾਹਰਾ ਕਰ ਰਹੀ ਹੈ ਉੱਥੇ ਔਰ ਆਪਣੀ ਰਾਹੁਲ ਗਾਂਧੀ ਨਾਲ ਉੱਥੇ ਫੋਟੋ ਖਿਚਵਾਉਣ ਗਈ ਹੈ। ਲੇਕਿਨ ਇੱਥੇ ਜ਼ਰੂਰਤ ਹੈਗੀ ਸਰਕਾਰ ਦੀ, ਇੱਥੇ ਖੜੇ ਹੋਣ ਦੀ ਜ਼ਰੂਰਤ ਹੈ ਤੇ ਪ੍ਰਸ਼ਾਸਨ ਦੇ ਖੜੇ ਹੋਣ ਦੀ ਜ਼ਰੂਰਤ ਹੈ। ਜਿੱਥੇ ਜ਼ਰੂਰਤ ਹੋਵੇ, ਉੱਥੇ ਇਹ ਚੀਜ਼ਾਂ ਛੱਡ ਕੇ ਆਪਣੇ ਦੇਸ਼ ਦੇ ਲਈ, ਆਪਣੇ ਲੋਕਾਂ ਦੇ ਲਈ ਲੱਗਣਾ ਚਾਹੀਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਟੇਟ ਗਵਰਨਮੈਂਟ ਨਾ ਹੋ ਕੇ ਸੈਂਟਰ ਗਵਰਨਮੈਂਟ ਇੱਥੇ ਹਸਤକ୍ଷੇਪ ਕਰੇ ਔਰ ਆਪਣੇ ਪੂਰਨ ਤਰ੍ਹਾਂ ਦੇ ਪ੍ਰਸ਼ਾਸਨ ਨਾਲ ਉੱਥੇ ਜਾਵੇ ਔਰ ਬੱਚਾ ਬੱਚਾ ਉੱਥੋਂ ਦੀ ਵਾਪਸ ਨਿਕਲ ਕੇ ਆਵੇ। ਇਹ ਮੇਰੇ ਭੋਲੇ ਬਾਬਾ ਜੀ ਦੇ ਚਰਨਾਂ 'ਚ ਵੀ ਅਰਦਾਸ ਹੈ। ਉੱਥੇ ਦੇ ਜਿਹੜੇ ਲੋਕ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੇ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਲੇਕਿਨ ਸਰਕਾਰ ਕੁਝ ਨਹੀਂ ਕਰ ਰਹੀ, ਲੇਕਿਨ ਉਹਦੇ ਖਿਲਾਫ ਅਸੀਂ ਪ੍ਰੋਟੈਸਟ ਜ਼ਰੂਰ ਕਰਾਂਗੇ। ਅਗਰ ਸਾਡੇ ਬੰਦੇ 2-3 ਦਿਨਾਂ ਦੇ ਅੰਦਰ ਨਹੀਂ ਵਾਪਸ ਆਏ ਤੇ ਅਸੀਂ ਇਹਦਾ ਚੱਕੀ ਜਿਹੜਾ ਏਰੀਆ ਹੈਗਾ, ਉਹ ਵੀ ਜਾਮ ਕਰਕੇ ਪ੍ਰਸ਼ਾਸਨ ਦੇ ਖਿਲਾਫ ਰੋਸ ਮੁਜ਼ਾਹਰਾ ਕਰਾਂਗੇ।
ਪਿਛਲੇ 10 ਦਿਨਾਂ ਤੋਂ ਜਿਹੜੀ ਮੁਸ਼ਕਿਲ ਬਾੜ੍ਹ ਦੇ ਨਾਲ ਤੇ ਬਾਰਿਸ਼ ਦੇ ਨਾਲ ਲੋਕਾਂ ਨੂੰ ਝੱਲਣੀ ਪੈ ਰਹੀ ਹੈ, ਉਹ ਸਿਰਫ ਉਹੀ ਦੱਸ ਸਕਦਾ ਹੈ ਜਿਹੜਾ ਉਸ ਮੁਸੀਬਤ ਤੇ ਉਹਨਾਂ ਦਿੱਕਤਾਂ ਨੂੰ ਝੇਲ ਰਿਹਾ ਹੈ। ਇਸ ਦੇ ਚਲਦੇ ਨਾਲ ਨਾਲ ਮਨੀਮੇਸ਼ ਯਾਤਰਾ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ, ਜਿਸ ਦੇ ਚਲਦੇ ਉੱਥੇ ਪਿਛਲੇ 10 ਦਿਨਾਂ ਤੋਂ ਯਾਤਰੀ ਫਸੇ ਹੋਏ ਨੇ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚਣ ਵਾਲੇ ਇਹਨਾਂ ਯਾਤਰੀਆਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੈਂਡਸਲਾਈਡ ਦੇ ਕਾਰਨ ਰਸਤੇ ਬੰਦ ਹੋ ਚੁੱਕੇ ਨੇ, ਇੱਥੋਂ ਤੱਕ ਕਿ ਸੜਕਾਂ ਪੂਰੀ ਤਰ੍ਹਾਂ ਰੁੜ੍ਹ ਚੁੱਕੀਆਂ ਨੇ ਤੇ ਲੋਕਾਂ ਨੂੰ ਆਉਣ ਜਾਣ, ਖਾਣ ਪੀਣ, ਰਹਿਣ ਦੀ ਬਹੁਤ ਜ਼ਿਆਦਾ ਦਿੱਕਤ ਹੈ, ਜਿਸ ਦੇ ਚਲਦੇ ਉਹਨਾਂ ਦੇ ਪਰਿਵਾਰ ਜਿਹੜੇ ਹੈ ਉਹ ਬਹੁਤ ਜ਼ਿਆਦਾ ਚਿੰਤਿਤ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਇਸ ਵਿੱਚ ਪੂਰੀ ਤਰ੍ਹਾਂ ਅਸਫਲ ਰਿਹਾ ਹੈ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਰਜ ਨਹੀਂ ਹੈ ਕਿ ਉਹਨਾਂ ਯਾਤਰੀਆਂ ਦੀ ਉਹ ਕੋਈ ਸੁਧ ਲੈਣ ਜਾਂ ਉਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਕਰਨ, ਜਿਸ ਦੇ ਚਲਦਿਆਂ ਪਠਾਨਕੋਟ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਆਪਣੀ ਮੰਗ ਨੂੰ ਰੱਖਦਿਆਂ ਹੋਇਆਂ ਕਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਪੂਰੀ ਤਰ੍ਹਾਂ ਇਸ ਵਿੱਚ ਅਸਫਲ ਰਿਹਾ ਹੈ ਤੇ ਸਾਡੀ ਕੇਂਦਰ ਸਰਕਾਰ ਅੱਗੇ ਇਹ ਮੰਗ ਹੈ ਕਿ ਉਹ ਇਸ ਸਾਰੀ ਵਿਪਤਾ ਨੂੰ ਸਮਝਦੇ ਹੋਏ ਇਹ ਸਾਰੇ ਇੰਤਜ਼ਾਮਾਤ ਨੂੰ ਆਪਣੇ ਹੱਥ ਵਿੱਚ ਲੈਣ ਤੇ ਲੋਕਾਂ ਨੂੰ ਰਾਹਤ ਦੇਣ ਤੇ ਫਸੇ ਹੋਏ ਯਾਤਰੀਆਂ ਨੂੰ ਉਹਨਾਂ ਦੇ ਘਰ ਤੱਕ ਸੁਰੱਖਿਅਤ ਪਹੁੰਚਾਉਣ। ਉਹਨਾਂ ਨੇ ਕਿਹਾ ਕਿ ਲੋਕੀ ਜਿਸ ਸ਼ਰਧਾ ਭਾਵਨਾ ਨੂੰ ਲੈ ਕੇ ਇਸ ਯਾਤਰਾ ਤੇ ਗਏ ਸਨ, ਪਰ ਹਿਮਾਚਲ ਪ੍ਰਦੇਸ਼ ਸਰਕਾਰ ਉਹਨਾਂ ਦੀ ਨਾ ਤੇ ਭਾਵਨਾ ਨੂੰ ਸਮਝ ਰਹੀ ਹੈ ਤੇ ਨਾ ਹੀ ਉਹਨਾਂ ਦੀ ਜਾਨ ਦੀ ਕੀਮਤ ਨੂੰ ਸਮਝਣ ਨੂੰ ਉਹ ਤਿਆਰ ਹੈ। ਇਹੀ ਕਾਰਨ ਹੈ ਕਿ ਸਥਾਨੀਯ ਸੰਸਥਾ ਵੱਲੋਂ ਰੱਜ ਕੇ ਹਿਮਾਚਲ ਪ੍ਰਦੇਸ਼ ਗਵਰਨਮੈਂਟ ਦੇ ਖਿਲਾਫ ਤੇ ਉੱਥੇ ਦੇ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਏ ਤੇ ਆਪਣੀ ਮੰਗ ਨੂੰ ਬੁਲੰਦ ਕੀਤਾ।
ਅੰਕਿਤ ਮਹਾਜਨ ਹੈ, ਮੈਂ ਨਗਰ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ। ਅਸੀਂ ਖੁਦ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਸੀਗੇ ਕਲਸੂਈ ਗਾਂਵ ਦੇ ਅੰਦਰ ਫਸੇ ਹੋਏ ਸੀਗੇ, ਲੇਕਿਨ ਉੱਥੇ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਜਿਹੜਾ ਸਾਡੀ ਮਦਦ ਲਈ ਨਹੀਂ ਸੀ ਆਇਆ। ਲੇਕਿਨ ਉੱਥੇ ਦੇ ਲੋਕਲ ਜਿਹੜੇ ਲੋਕ ਸੀਗੇ, ਉਹਨਾਂ ਨੇ ਆਪਣੇ ਆਪਣੇ ਘਰ ਦੇ ਜਿਹੜੇ ਦਰਵਾਜ਼ੇ ਸਾਡੇ ਲਈ ਖੋਲ੍ਹੇ। ਪੂਰੀ 5000 ਪਲੱਸ ਲੋਕ ਸੀਗੇ ਜਿਨ੍ਹਾਂ ਲਈ ਉਹਨਾਂ ਨੇ ਆਪਣੇ ਦਰਵਾਜ਼ੇ ਖੋਲ੍ਹੇ, ਫ੍ਰੀ ਆਫ ਕੋਸਟ ਸਾਨੂੰ ਖਾਣਾ ਦਿੱਤਾ, ਰਹਿਣ ਲਈ ਜਗ੍ਹਾ ਦਿੱਤੀ, ਠੀਕ ਹੈ। ਔਰ ਪ੍ਰਸ਼ਾਸਨ ਦਾ, ਨਾ ਪ੍ਰਸ਼ਾਸਨ ਦਾ, ਨਾ ਪੁਲਿਸ ਦਾ, ਨਾ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਸੀਗਾ ਉੱਥੇ ਸੀਗਾ। ਔਰ ਉਸ ਤੋਂ ਬਾਅਦ ਜਦੋਂ ਆਪਾਂ 2 ਦਿਨਾਂ ਬਾਅਦ ਆਪਾਂ ਨਿਕਲੇ ਆ ਔਰ ਜੇਸੀਬੀ ਆਂਦੀ ਹੈ, ਪ੍ਰਾਈਵੇਟ ਜੇਸੀਬੀ ਜਿਹੜੀ ਹੈ ਉੱਥੇ ਕੰਮ ਕਰ ਰਹੀ ਆ, ਡਿਪਾਰਟਮੈਂਟ ਦੀ ਕੋਈ ਜੇਸੀਬੀ ਸਾਨੂੰ ਦਿਖੀ ਨਹੀਂ ਉੱਥੇ, ਠੀਕ ਹੈ। ਪਰ ਜਦੋਂ ਆਪਾਂ ਨਿਕਲੇ ਆ ਉਸ ਤੋਂ ਕਲਸੂਈ ਗਾਂਵ ਤੋਂ ਬਾਅਦ ਜਿਹੜਾ 4 ਕੁ ਕਿਲੋਮੀਟਰ ਅੱਗੇ ਜਾ ਕੇ ਆਪਾਂ ਫੇਰ ਫਸਦੇ ਆ, ਜਿੱਥੇ 4 ਫੁੱਟ ਦਾ ਗਹਿਰਾ ਜਿਹੜਾ ਗਾਰ ਸੀਗੀ, ਉਸ ਦੇ ਵਿੱਚ ਆਪਾਂ ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਫਸੇ ਰਹੇ ਆ। ਜੇਸੀਬੀ ਲੱਗੀ ਹੈ, ਮੈਂ ਖੁਦ ਜਾ ਕੇ 2 ਕਿਲੋਮੀਟਰ ਪਿੱਛੇ ਜਾ ਕੇ ਇੱਕ ਹੋਰ ਪ੍ਰਾਈਵੇਟ ਜੇਸੀਬੀ ਜਿਹਨੂੰ ਲੈ ਕੇ ਆਪਾਂ ਆਏ ਆ ਉਹਨੂੰ ਰਸਤਾ ਖੋਲ੍ਹਣ ਵਾਸਤੇ, ਲੇਕਿਨ 9:30 ਵਜੇ ਉਹਨਾਂ ਦਾ ਵੀ ਤੇਲ ਜਿਹੜਾ ਇਹ ਖਤਮ ਹੋ ਗਿਆ, ਉਹ ਸਾਰੇ ਜਿਹੜੇ ਉੱਥੋਂ ਜੇਸੀਬੀ ਲੈ ਕੇ ਨਿਕਲ ਗਏ। ਔਰ 9:30 ਵਜੇ ਆਪਾਂ ਕਰੀਬ ਦੇ ਕਰੀਬ 5 ਤੋਂ 7000 ਮੋਟਰਸਾਈਕਲ ਜਿਹੜਾ ਉੱਥੇ ਫਸਿਆ ਹੋਇਆ ਸੀਗਾ। ਫਿਰ ਆਪਾਂ 9:30 ਵਜੇ ਮੇਰੇ ਨਾਲ ਕੁਝ ਲੋਕਲ ਲੋਕ ਸੀਗੇ, ਉਹਨਾਂ ਨੂੰ ਲੈ ਕੇ ਆਪਾਂ ਫਿਰ 2-4 ਕਿਲੋਮੀਟਰ ਘੁੰਮਦੇ ਹੋਏ ਜਿੱਥੇ ਪਰ ਸਾਨੂੰ ਜੇਸੀਬੀ ਲੱਭੀ, ਉਹਨੂੰ ਤਰਲੇ ਮਿੰਨਤਾਂ ਕੀਤੀਆਂ, ਪੈਰੀਂ ਹੱਥ ਲਗਾ ਕੇ ਉਹਨਾਂ ਨੂੰ ਲੈ ਕੇ ਆਏ ਅਸੀਂ। ਫਿਰ ਉੱਥੋਂ ਆਪਾਂ ਸਿਰਫ ਥੋੜਾ ਜਿਹਾ ਬਾਈਕਾਂ ਵਾਸਤੇ ਰਸਤਾ ਬਣਵਾਇਆ, ਤਾਂ ਕਿ ਜਿਹੜਾ 5-7 ਹਜ਼ਾਰ, ਜਿੱਥੇ ਇੱਕ ਪਾਸੇ ਖਾਈ ਸੀਗੀ, ਇੱਕ ਪਾਸੇ ਪਹਾੜ ਸੀਗੀ, ਲੈਂਡਸਲਾਈਡਿੰਗ ਹੋ ਰਹੀ ਹੈ, ਉੱਥੋਂ ਨਿਕਲਣ ਵਾਸਤੇ।
ਔਰ ਪ੍ਰਸ਼ਾਸਨ ਦਾ ਕੋਈ ਕਾਰਜਕਰਤਾ ਜਾਂ ਪੁਲਿਸ ਦਾ ਕੋਈ ਵੀ ਨੁਮਾਇੰਦਾ ਜਿਹੜਾ ਉੱਥੇ ਨਹੀਂ ਸੀਗਾ। ਔਰ ਮੈਂ ਹਿਮਾਚਲ ਸਰਕਾਰ ਨੂੰ ਬਹੁਤ ਜ਼ਿਆਦਾ ਲਾਹਨਤਾਂ ਪਾਉਂਦਾ, ਸੁੱਖੂ ਸਰਕਾਰ ਨੂੰ ਲਾਹਨਤਾਂ ਪਾਉਂਦਾ ਕਿ ਉਹ ਰਾਹੁਲ ਗਾਂਧੀ ਜੀ ਦੇ ਨਾਲ ਜਾ ਕੇ ਉੱਥੇ ਬਿਹਾਰ ਇਲੈਕਸ਼ਨ ਵਿੱਚ ਫਸੀ ਪਈ ਹੈ, ਲੇਕਿਨ ਉਹਨੂੰ ਆਪਣੇ ਸਰਕਾਰ ਜਿਹੜੀ ਇੱਥੇ ਜਿੱਥੇ ਦੀ ਸਰਕਾਰ, ਜਿੱਥੇ ਲੋਕਾਂ ਨੇ ਉਹਨੂੰ ਚੁਣਿਆ, ਉੱਥੇ ਵੀ ਸਟੇਟ ਗਵਰਨਮੈਂਟ, ਸਟੇਟ ਨੂੰ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਟੇਟ ਨੂੰ ਛੱਡ ਕੇ ਲਵਾਰਿਸ ਔਰ ਆਪੇ ਘੁੰਮ ਰਹੀ ਆ। ਔਰ ਮੈਂ ਆਪਣੇ ਪੰਜਾਬ ਗਵਰਨਮੈਂਟ ਨੂੰ ਵੀ ਬੇਨਤੀ ਕਰਦਾ ਕਿ ਉਹ ਹਿਮਾਚਲ ਸਰਕਾਰ ਦੇ ਨਾਲ ਕੰਟੈਕਟ ਕਰਨ ਔਰ ਆਪਣੇ ਜਿਹੜੇ ਪਠਾਨਕੋਟ ਪੰਜਾਬ ਦੇ ਜਿੰਨੇ ਵੀ ਆਪਣੇ ਲੋਕ ਨੇ, ਸ਼ਰਧਾਲੂ ਨੇ, ਉੱਥੇ ਫਸੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਪੰਜਾਬ ਲੈ ਕੇ ਆਉਣ, ਨਹੀਂ ਤੇ ਆਪਾਂ ਵੱਡਾ ਬੜਾ ਪ੍ਰਦਰਸ਼ਨ ਕਰਾਂਗੇ ਉੱਥੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਸ਼ਰਮਾ, ਮੈਂ ਜ਼ਿਲ੍ਹਾ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ।
ਤੇ ਤੁਹਾਡਾ ਵੀ ਕੋਈ ਆਪਣਾ ਗਿਆ ਹੋਇਆ ਯਾਤਰਾ ਤੇ?
ਦੇਖੋ, ਸਾਡੇ ਹੁਣੇ ਜਿਸ ਤਰ੍ਹਾਂ ਗੱਲ ਕੀਤੀ, ਨਗਰ ਅਧਿਅਕਸ਼ ਉੱਥੇ ਗਏ ਸੀ, ਕੁਛ ਮੇਰੇ ਰਿਸ਼ਤੇਦਾਰ, ਕੁਝ ਜਾਣਕਾਰ ਉੱਥੇ ਗਏ ਹੋਏ ਆ। ਸਭ ਤੋਂ ਵੱਡੀ ਜਿਹੜੀ ਸਮੱਸਿਆ ਆ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਇੰਨਾ ਕੁ ਮਤਲਬ ਉੱਥੇ ਗੈਰ ਜ਼ਿੰਮੇਵਾਰਾਨਾ ਕਰ ਰਿਹਾ ਨਾ ਹਰਕਤ ਕਿ ਲੋਕ ਬਹੁਤ ਸਾਰੇ ਪਠਾਨਕੋਟ ਦੇ ਸਾਡੇ ਬੱਚੇ ਗਏ ਹੋਏ ਆ, ਉਹਨਾਂ ਦੇ ਮਾਤਾ ਪਿਤਾ ਨੂੰ ਪਤਾ ਹੀ ਨਹੀਂ ਹੈ ਕਿ ਉਹ ਬੱਚੇ ਉੱਥੇ ਠੀਕ ਹੈ ਕਿ ਨਹੀਂ ਠੀਕ ਹੈਗੇ। ਔਰ ਮੈਨੂੰ ਹੁਣੇ ਹੁਣੇ ਪਤਾ ਲੱਗਾ ਕਿ ਸਰਕਾਰ ਨੇ ਕੁਝ ਹੈਲਪਲਾਈਨ ਨੰਬਰ ਜਾਰੀ ਕੀਤੇ ਸੀਗੇ। ਉਸ ਹੈਲਪਲਾਈਨ ਨੰਬਰ ਤੇ ਫੋਨ ਕਰਦੇ ਆ ਤਾਂ ਸਾਡਾ ਬੱਚਾ ਇਸ ਨਾਮ ਦਾ ਕੋਈ ਹੈਗਾ, ਉਹ ਕਹਿੰਦੇ ਇੱਕ ਲਿਸਟ ਜਿਹੜੀ ਕਿ ਗੂਗਲ ਦੇ ਵਿੱਚ ਪਈ ਹੈ, ਕਹਿੰਦੇ ਗੂਗਲ ਤੇ ਸਰਚ ਕਰੋ। ਇਹਦਾ ਮਤਲਬ ਇਹ ਹੈਗਾ ਵੀ ਜੇ ਅਸੀਂ ਗੂਗਲ ਤੇ ਸਰਚ ਕਰਨਾ, ਅਸੀਂ ਆਪ ਹੀ ਆਪਣੇ ਮੋਟਰਸਾਈਕਲ ਲੈ ਕੇ, ਕਾਰਾਂ ਲੈ ਕੇ ਬੱਚਿਆਂ ਨੂੰ ਲੱਭ ਲਾਂਗੇ ਉੱਥੇ ਜਾ ਕੇ। ਜਿਹੜੇ ਉੱਥੇ 10,000 ਸ਼ਰਧਾਲੂ ਫਸਿਆ ਹੋਇਆ, ਉਹਨੂੰ ਕੌਣ ਕੱਢੇਗਾ ਜੇ ਗਵਰਨਮੈਂਟ ਨਹੀਂ ਕੱਢੇਗੀ? ਜਿਸ ਗਵਰਨਮੈਂਟ ਨੂੰ ਅਸੀਂ ਇੰਨਾ ਰੈਵਨਿਊ ਦਿੰਦੇ ਆ, ਸਾਡਾ ਇੱਕ ਧਾਰਮਿਕ ਮੁੱਦਾ ਤੇ ਇੱਕ ਅਲੱਗ ਹੈ ਕਿ ਅਸੀਂ ਬਾਬੇ ਭੋਲੇ ਸ਼ੰਕਰ ਦੇ ਦਰਸ਼ਨਾਂ ਨੂੰ ਗਏ ਆ, ਲੇਕਿਨ ਕਿੰਨਾ ਰੈਵਨਿਊ ਅਸੀਂ ਹਿਮਾਚਲ ਗਵਰਨਮੈਂਟ ਨੂੰ ਦੇ ਦਿੱਤੇ ਆ। ਜੇ ਅਸੀਂ ਬਾਈਕਾਟ ਕਰਦੇ ਹਾਂ ਕਿ ਨਹੀਂ ਜਾਵਾਂਗੇ, ਕਿੱਥੋਂ ਰੈਵਨਿਊ ਆਏਗਾ? ਪਹਾੜਾਂ ਦੇ ਵਿੱਚ ਕਿੱਥੋਂ ਰੈਵਨਿਊ ਆਏਗਾ? ਸਰਕਾਰ ਨੂੰ ਇਹਦੇ ਬਾਰੇ ਅੱਜ ਵੀ ਸੁਚੇਤ ਹੋਣਾ ਚਾਹੀਦਾ, ਅੱਜ ਵੀ ਸੀਰੀਅਸ ਨਹੀਂ ਲੈਣਾ ਚਾਹੀਦਾ। ਜਿਹੜੇ ਸਾਡੇ ਇੱਥੋਂ ਪਠਾਨਕੋਟ ਤੋਂ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜੇ ਬੱਚੇ ਉੱਥੇ ਫਸੇ ਹੋਏ ਆ, ਔਰ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਉੱਥੇ ਪਹਾੜ ਹੈ, ਬਹੁਤ ਛੋਟੇ ਰਸਤੇ ਹੈ, ਦਲਦਲ ਬਣੀ ਹੋਈ ਹੈ, ਸਰਕਾਰ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਇੰਤਜ਼ਾਮ ਨਹੀਂ ਹੈ। ਸਰਕਾਰ ਨੂੰ ਤੁਰੰਤ ਤੌਰ ਤੇ ਐਨਡੀਆਰਐਫ ਦੇ ਹਵਾਲੇ ਕਰਨਾ ਚਾਹੀਦਾ ਜਾਂ ਕਿਸੇ ਹੈਲੀਕਾਪਟਰ ਜਾਂ ਆਰਮੀ ਦੀ ਮਦਦ ਨਾਲ ਜਿਹੜੇ ਫਸੇ ਹੋਏ ਸ਼ਰਧਾਲੂ ਆ, ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ। ਇਹ ਸਾਡੀ ਮੰਗ ਹੈ। ਜੇਕਰ ਸਰਕਾਰ ਇਹ ਤੇ ਕੋਈ ਨਹੀਂ ਕਾਰਵਾਈ ਕਰਦੀ, ਇਹਦਾ ਅੰਦੋਲਨ ਥੋੜ੍ਹਾ ਜਿਹਾ ਹੋਰ ਤੇਜ਼ ਕੀਤਾ ਜਾਏਗਾ। ਔਰ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਭੋਲੇ ਸ਼ੰਕਰ ਦੇ ਉੱਥੇ ਸ਼ਰਧਾਲੂ ਫਸੇ ਹੋਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਲਿਆ ਕੇ ਪਠਾਨਕੋਟ ਦੇ ਵਿੱਚ ਠੀਕ ਠਾਕ ਵਾਪਸ ਲਿਆਉਣ। ਜੈ ਸ਼੍ਰੀ ਰਾਮ।
ਹਾਂਜੀ ਪਾਰਸ ਜੀ, ਅੱਜ ਇੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਨੇ, ਕਾਰਨ ਕੀ?
ਇਹ ਬੜਾ ਵੱਡਾ ਕਾਰਨ ਹੈ। ਮੈਨੂੰ ਲੱਗਦਾ ਪਿਛਲੇ ਕਈ ਸਾਲਾਂ ਤੋਂ ਇਤਿਹਾਸ ਦੇ ਅੰਦਰ ਮਨੀਮਹੇਸ਼ ਯਾਤਰਾ ਸਭ ਨੇ ਸੁਣੀ ਹੈ ਔਰ ਬੜੀ ਵੱਡੀ ਤਰਾਸਦੀ ਅੱਜ ਦੇ ਸਮੇਂ ਦੇ ਅੰਦਰ ਉਸ ਮਨੀਮਹੇਸ਼ ਖੇਤਰ ਦੇ ਅੰਦਰ ਚੱਲ ਰਹੀ ਹੈ। ਔਰ ਪਠਾਨਕੋਟ ਦੇ, ਪੂਰੇ ਪੰਜਾਬ ਦੇ, ਪੂਰੇ ਹਿੰਦੁਸਤਾਨ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਲੋਕ ਉੱਥੇ ਫਸੇ ਹੋਏ ਨੇ। ਪਿਛਲੇ 7 ਦਿਨਾਂ ਤੋਂ ਲੋਕ ਫਸੇ ਹੋਏ ਨੇ ਔਰ ਉੱਥੇ ਦੀ ਗਵਰਨਮੈਂਟ ਔਰ ਉੱਥੇ ਦੇ ਜਿਹੜਾ ਪ੍ਰਸ਼ਾਸਨ ਹੈ, ਉਹ ਵਿਫਲ ਰਿਹਾ ਜੀ।
ਉੱਥੇ ਕਿਸੇ ਪ੍ਰਕਾਰ ਦੀ ਐਨਡੀਆਰਐਫ, ਉੱਥੇ ਕਿਸੇ ਪ੍ਰਕਾਰ ਦੀ ਆਰਮੀ, ਏਅਰ ਫੋਰਸ ਜਾਂ ਕੋਈ ਜੈਟ ਜਿਹੜਾ ਸਰਕਾਰ ਨੂੰ ਲਗਾਉਣਾ ਚਾਹੀਦਾ ਸੀ ਯਾਤਰਾ ਦੇ ਦੌਰਾਨ, ਕਿਉਂਕਿ ਬੜੀ ਭਾਰੀ ਮੁਸ਼ਕਲ ਦੇ ਅੰਦਰ ਉੱਥੇ ਯਾਤਰੂ ਫਸੇ ਹੋਏ ਨੇ ਔਰ ਲੈਂਡਸਲਾਈਡਿੰਗ ਹੋਈ ਹੈ, ਪਾਣੀ ਦੀਆਂ ਬੌਛਾਰਾਂ, ਪਾਣੀ ਦੇ ਬੱਦਲ ਫਟੇ ਨੇ ਉੱਥੇ ਔਰ ਕਈ ਸੁਣਨ ਚ ਵੀ ਆ ਰਿਹਾ ਕੁਝ ਮੌਤਾਂ ਵੀ ਹੋਈਆਂ ਔਰ ਉਹ ਸਾਡੇ ਭਰਾ ਨੇ ਜੀ। ਅੱਜ ਉਹਨਾਂ ਨੂੰ ਬਚਾਉਣ ਲਈ, ਅੱਜ ਉਹਨਾਂ ਦੇ ਦਿਲਾਂ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹੋਣ ਲਈ, ਮੋਢੇ ਨਾਲ ਮੋਢਾ ਲਾਉਣ ਲਈ ਅੱਜ ਪਠਾਨਕੋਟ ਦੇ ਕਾਰਜਕਰਤਾ, ਪਠਾਨਕੋਟ ਦੇ ਵਾਸੀ ਖੜੇ ਆ। ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ, ਇਹ ਪਠਾਨਕੋਟ ਦੇ ਵਾਸੀਆਂ ਲਈ, ਪੰਜਾਬ ਦੇ ਲੋਕਾਂ ਦੇ ਲਈ, ਦੇਸ਼ ਦੇ ਲੋਕਾਂ ਦੇ ਲਈ ਹੈ, ਕਿਉਂਕਿ ਉਹ ਆਪਣੇ ਘਰੋਂ ਭੋਲੇ ਦੇ ਭਗਤ ਬਣ ਕੇ ਚਲੇ ਹੋਏ ਸੀਗੇ ਔਰ ਅੱਜ ਜਿਸ ਤਰਾਸਦੀ ਦੇ ਅੰਦਰ ਫਸੇ ਆ ਔਰ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਉਹ ਲੋਕ, ਸਰਕਾਰ ਉਹਨਾਂ ਦੇ ਨਾਲ ਹੋ ਕੇ ਚੱਲੇ ਔਰ ਜਿਹੜਾ ਸਿਸਟਮ ਹੈ ਸਰਕਾਰ ਦਾ, ਉਹ ਪੂਰਨ ਰੂਪ 'ਚ ਲੱਗੇ ਔਰ ਉੱਥੋਂ ਦੇ ਜਿਹੜਾ ਛੋਟੇ ਤੋਂ ਛੋਟਾ ਬੱਚਾ ਉਹ ਪਹੁੰਚਣਾ ਚਾਹੀਦਾ ਇੱਥੇ।
ਤੁਹਾਡੇ ਵੱਲੋਂ ਇੱਕ ਲੈਟਰ ਹੱਥ 'ਚ ਫੜਿਆ ਹੋਇਆ, ਇਹ ਕੀ ਹੈ?
ਸਾਡੀ ਇਹ ਮਨੀਮੇਸ਼ ਲੰਗਰ ਵੈਲਫੇਅਰ ਸੁਸਾਇਟੀ, ਗੌਰੀਕੁੰਡ ਗੋੜ ਦੇ ਅੰਦਰ ਇਹ ਲੰਗਰ ਲੱਗਦਾ ਔਰ ਅਸੀਂ ਉਸਦੇ ਮੈਂਬਰ ਵੀ ਹੈਗੇ ਹਾਂ ਔਰ ਅਸੀਂ ਪ੍ਰਸ਼ਾਸਨ ਦੇ ਅੱਗੇ ਔਰ ਡਿਪਾਰਟਮੈਂਟ ਦੇ ਅੰਦਰ, ਸੈਂਟਰ ਗਵਰਨਮੈਂਟ ਦੇ ਅੱਗੇ ਇਹ ਮਾਨਨੀय ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਔਰ ਰਾਜਨਾਥ ਸਿੰਘ ਜੀ ਨੂੰ ਅੱਜ ਮੇਲ ਕੀਤਾ ਹੈਗਾ ਕਿ ਜਲਦ ਤੋਂ ਜਲਦ, ਕਿਉਂਕਿ ਸਟੇਟ ਗਵਰਨਮੈਂਟ, ਸੁੱਖੂ ਸਰਕਾਰ ਉੱਥੇ ਕੁਝ ਨਹੀਂ ਕਰ ਰਹੀ। ਸੁੱਖੂ ਸਰਕਾਰ ਤਮਿਲਨਾਡੂ ਦੇ ਅੰਦਰ ਆਪਣਾ ਮੁਜ਼ਾਹਰਾ ਕਰ ਰਹੀ ਹੈ ਉੱਥੇ ਔਰ ਆਪਣੀ ਰਾਹੁਲ ਗਾਂਧੀ ਨਾਲ ਉੱਥੇ ਫੋਟੋ ਖਿਚਵਾਉਣ ਗਈ ਹੈ। ਲੇਕਿਨ ਇੱਥੇ ਜ਼ਰੂਰਤ ਹੈ ਜੀ ਸਰਕਾਰ ਦੀ, ਇੱਥੇ ਖੜੇ ਹੋਣ ਦੀ ਜ਼ਰੂਰਤ ਹੈ ਤੇ ਪ੍ਰਸ਼ਾਸਨ ਦੇ ਖੜੇ ਹੋਣ ਦੀ ਜ਼ਰੂਰਤ ਹੈ। ਜਿੱਥੇ ਜ਼ਰੂਰਤ ਹੋਵੇ, ਉੱਥੇ ਇਹ ਚੀਜ਼ਾਂ ਛੱਡ ਕੇ ਆਪਣੇ ਦੇਸ਼ ਦੇ ਲਈ, ਆਪਣੇ ਲੋਕਾਂ ਦੇ ਲਈ ਲੱਗਣਾ ਚਾਹੀਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਟੇਟ ਗਵਰਨਮੈਂਟ ਨਾ ਹੋ ਕੇ ਸੈਂਟਰ ਗਵਰਨਮੈਂਟ ਇੱਥੇ ਹਸਤକ୍ଷੇਪ ਕਰੇ ਔਰ ਆਪਣੇ ਪੂਰਨ ਤਰ੍ਹਾਂ ਦੇ ਪ੍ਰਸ਼ਾਸਨ ਨਾਲ ਉੱਥੇ ਜਾਵੇ ਔਰ ਬੱਚਾ ਬੱਚਾ ਉੱਥੋਂ ਦੀ ਵਾਪਸ ਨਿਕਲ ਕੇ ਆਵੇ। ਇਹ ਮੇਰੇ ਭੋਲੇ ਬਾਬਾ ਜੀ ਦੇ ਚਰਨਾਂ 'ਚ ਵੀ ਅਰਦਾਸ ਹੈ। ਉੱਥੇ ਦੇ ਜਿਹੜੇ ਲੋਕ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੇ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਲੇਕਿਨ ਸਰਕਾਰ ਕੁਝ ਨਹੀਂ ਕਰ ਰਹੀ, ਲੇਕਿਨ ਉਹਦੇ ਖਿਲਾਫ ਅਸੀਂ ਪ੍ਰੋਟੈਸਟ ਜ਼ਰੂਰ ਕਰਾਂਗੇ। ਅਗਰ ਸਾਡੇ ਬੰਦੇ 2-3 ਦਿਨਾਂ ਦੇ ਅੰਦਰ ਨਹੀਂ ਵਾਪਸ ਆਏ ਤੇ ਅਸੀਂ ਇਹਦਾ ਚੱਕੀ ਜਿਹੜਾ ਏਰੀਆ ਹੈਗਾ, ਉਹ ਵੀ ਜਾਮ ਕਰਕੇ ਪ੍ਰਸ਼ਾਸਨ ਦੇ ਖਿਲਾਫ ਰੋਸ ਮੁਜ਼ਾਹਰਾ ਕਰਾਂਗੇ।
ਪਿਛਲੇ 10 ਦਿਨਾਂ ਤੋਂ ਜਿਹੜੀ ਮੁਸ਼ਕਿਲ ਬਾੜ੍ਹ ਦੇ ਨਾਲ ਤੇ ਬਾਰਿਸ਼ ਦੇ ਨਾਲ ਲੋਕਾਂ ਨੂੰ ਝੱਲਣੀ ਪੈ ਰਹੀ ਹੈ, ਉਹ ਸਿਰਫ ਉਹੀ ਦੱਸ ਸਕਦਾ ਹੈ ਜਿਹੜਾ ਉਸ ਮੁਸੀਬਤ ਤੇ ਉਹਨਾਂ ਦਿੱਕਤਾਂ ਨੂੰ ਝੇਲ ਰਿਹਾ ਹੈ। ਇਸ ਦੇ ਚਲਦੇ ਨਾਲ ਨਾਲ ਮਨੀਮਹੇਸ਼ ਯਾਤਰਾ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹੈ, ਜਿਸ ਦੇ ਚਲਦੇ ਉੱਥੇ ਪਿਛਲੇ 10 ਦਿਨਾਂ ਤੋਂ ਯਾਤਰੀ ਫਸੇ ਹੋਏ ਨੇ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚਣ ਵਾਲੇ ਇਹਨਾਂ ਯਾਤਰੀਆਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੈਂਡਸਲਾਈਡ ਦੇ ਕਾਰਨ ਰਸਤੇ ਬੰਦ ਹੋ ਚੁੱਕੇ ਨੇ, ਇੱਥੋਂ ਤੱਕ ਕਿ ਸੜਕਾਂ ਪੂਰੀ ਤਰ੍ਹਾਂ ਰੁੜ੍ਹ ਚੁੱਕੀਆਂ ਨੇ ਤੇ ਲੋਕਾਂ ਨੂੰ ਆਉਣ ਜਾਣ, ਖਾਣ ਪੀਣ, ਰਹਿਣ ਦੀ ਬਹੁਤ ਜ਼ਿਆਦਾ ਦਿੱਕਤ ਹੈ, ਜਿਸ ਦੇ ਚਲਦੇ ਉਹਨਾਂ ਦੇ ਪਰਿਵਾਰ ਜਿਹੜੇ ਹੈ ਉਹ ਬਹੁਤ ਜ਼ਿਆਦਾ ਚਿੰਤਿਤ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਇਸ ਵਿੱਚ ਪੂਰੀ ਤਰ੍ਹਾਂ ਅਸਫਲ ਰਿਹਾ ਹੈ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਗਰਜ ਨਹੀਂ ਹੈ ਕਿ ਉਹਨਾਂ ਯਾਤਰੀਆਂ ਦੀ ਉਹ ਕੋਈ ਸੁਧ ਲੈਣ ਜਾਂ ਉਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਕਰਨ, ਜਿਸ ਦੇ ਚਲਦੇ ਪਠਾਨਕੋਟ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਜਿਸ ਵਿੱਚ ਉਹਨਾਂ ਨੇ ਆਪਣੀ ਮੰਗ ਨੂੰ ਰੱਖਦਿਆਂ ਹੋਇਆਂ ਕਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੀ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਪੂਰੀ ਤਰ੍ਹਾਂ ਇਸ ਵਿੱਚ ਅਸਫਲ ਰਿਹਾ ਹੈ ਤੇ ਸਾਡੀ ਕੇਂਦਰ ਸਰਕਾਰ ਅੱਗੇ ਇਹ ਮੰਗ ਹੈ ਕਿ ਉਹ ਇਸ ਸਾਰੀ ਵਿਪਤਾ ਨੂੰ ਸਮਝਦੇ ਹੋਏ ਇਹ ਸਾਰੇ ਇੰਤਜ਼ਾਮਾਤ ਨੂੰ ਆਪਣੇ ਹੱਥ ਵਿੱਚ ਲੈਣ ਤੇ ਲੋਕਾਂ ਨੂੰ ਰਾਹਤ ਦੇਣ ਤੇ ਫਸੇ ਹੋਏ ਯਾਤਰੀਆਂ ਨੂੰ ਉਹਨਾਂ ਦੇ ਘਰ ਤੱਕ ਸੁਰੱਖਿਅਤ ਪਹੁੰਚਾਉਣ। ਉਹਨਾਂ ਨੇ ਕਿਹਾ ਕਿ ਲੋਕੀ ਜਿਸ ਸ਼ਰਧਾ ਭਾਵਨਾ ਨੂੰ ਲੈ ਕੇ ਇਸ ਯਾਤਰਾ ਤੇ ਗਏ ਸਨ, ਪਰ ਹਿਮਾਚਲ ਪ੍ਰਦੇਸ਼ ਸਰਕਾਰ ਉਹਨਾਂ ਦੀ ਨਾ ਤੇ ਭਾਵਨਾ ਨੂੰ ਸਮਝ ਰਹੀ ਹੈ ਤੇ ਨਾ ਹੀ ਉਹਨਾਂ ਦੀ ਜਾਨ ਦੀ ਕੀਮਤ ਨੂੰ ਸਮਝਣ ਨੂੰ ਉਹ ਤਿਆਰ ਹੈ। ਇਹੀ ਕਾਰਨ ਹੈ ਕਿ ਸਥਾਨੀਯ ਸੰਸਥਾਵਾਂ ਵੱਲੋਂ ਰੱਜ ਕੇ ਹਿਮਾਚਲ ਪ੍ਰਦੇਸ਼ ਗਵਰਨਮੈਂਟ ਦੇ ਖਿਲਾਫ ਤੇ ਉੱਥੇ ਦੇ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਏ ਤੇ ਆਪਣੀ ਮੰਗ ਨੂੰ ਬੁਲੰਦ ਕੀਤਾ।
ਅੰਕਿਤ ਮਹਾਜਨ ਹੈ, ਮੈਂ ਨਗਰ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ। ਅਸੀਂ ਖੁਦ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਸੀਗੇ ਕਲਸੂਈ ਗਾਂਵ ਦੇ ਅੰਦਰ ਫਸੇ ਹੋਏ ਸੀਗੇ, ਲੇਕਿਨ ਉੱਥੇ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਜਿਹੜਾ ਸਾਡੀ ਮਦਦ ਲਈ ਨਹੀਂ ਸੀ ਆਇਆ। ਲੇਕਿਨ ਉੱਥੇ ਦੇ ਲੋਕਲ ਜਿਹੜੇ ਲੋਕ ਸੀਗੇ, ਉਹਨਾਂ ਨੇ ਆਪਣੇ ਆਪਣੇ ਘਰ ਦੇ ਜਿਹੜੇ ਦਰਵਾਜ਼ੇ ਸਾਡੇ ਲਈ ਖੋਲੇ। ਪੂਰੀ 5000 ਪਲੱਸ ਲੋਕ ਸੀਗੇ ਜਿਨ੍ਹਾਂ ਲਈ ਉਹਨਾਂ ਨੇ ਆਪਣੇ ਦਰਵਾਜ਼ੇ ਖੋਲੇ, ਫ੍ਰੀ ਆਫ ਕੋਸਟ ਸਾਨੂੰ ਖਾਣਾ ਦਿੱਤਾ, ਰਹਿਣ ਲਈ ਜਗ੍ਹਾ ਦਿੱਤੀ, ਠੀਕ ਹੈ। ਔਰ ਪ੍ਰਸ਼ਾਸਨ ਦਾ, ਨਾ ਪ੍ਰਸ਼ਾਸਨ ਦਾ, ਨਾ ਪੁਲਿਸ ਦਾ, ਨਾ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਸੀਗਾ ਉੱਥੇ ਸੀਗਾ। ਔਰ ਉਸ ਤੋਂ ਬਾਅਦ ਜਦੋਂ ਆਪਾਂ 2 ਦਿਨਾਂ ਬਾਅਦ ਆਪਾਂ ਨਿਕਲੇ ਆ ਔਰ ਜੇਸੀਬੀ ਆਂਦੀ ਹੈ, ਪ੍ਰਾਈਵੇਟ ਜੇਸੀਬੀ ਜਿਹੜੀ ਹੈ ਉੱਥੇ ਕੰਮ ਕਰ ਰਹੀ ਆ, ਡਿਪਾਰਟਮੈਂਟ ਦੀ ਕੋਈ ਜੇਸੀਬੀ ਸਾਨੂੰ ਦਿਖੀ ਨਹੀਂ ਉੱਥੇ, ਠੀਕ ਹੈ। ਪਰ ਜਦੋਂ ਆਪਾਂ ਨਿਕਲੇ ਆ ਉਸ ਤੋਂ ਕਲਸੂਈ ਗਾਂਵ ਤੋਂ ਬਾਅਦ ਜਿਹੜਾ 4 ਕਿਲੋਮੀਟਰ ਅੱਗੇ ਜਾ ਕੇ ਆਪਾਂ ਫੇਰ ਫਸਦੇ ਆ, ਜਿੱਥੇ 4 ਫੁੱਟ ਦਾ ਗਹਿਰਾ ਜਿਹੜਾ ਗਾਰ ਸੀਗੀ, ਉਸ ਦੇ ਵਿੱਚ ਆਪਾਂ ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਫਸੇ ਰਹੇ ਆ। ਜੇਸੀਬੀ ਲੱਗੀ ਹੈ, ਮੈਂ ਖੁਦ ਜਾ ਕੇ 2 ਕਿਲੋਮੀਟਰ ਪਿੱਛੇ ਜਾ ਕੇ ਇੱਕ ਹੋਰ ਪ੍ਰਾਈਵੇਟ ਜੇਸੀਬੀ ਜਿਹਨੂੰ ਲੈ ਕੇ ਆਪਾਂ ਆਏ ਆ, ਉਹਨੂੰ ਰਸਤਾ।